ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਲਓ, ਅੱਜ ਮੋਟਰ 'ਤੇ ਪਹੁੰਚੇ ਹੋਏ ਆ, ਸਪਰੇਅ ਕਰਾਉਣ ਲੱਗੇ ਆਪਾਂ ਵੀ, ਕਿਉਂਕਿ ਸਾਰੇ ਪਾਸੇ ਰਾਜੇ ਬਾਈ ਦੇ ਦੇਖਿਆ, ਹਰਸ਼ਵੀਰ ਦੇ ਕਹਿੰਦਾ ਤੇਲਾ, ਸੀਤ ਫਲਾਈਟ। ਪਰ ਕੱਲ੍ਹ ਅਸੀਂ ਵੀ ਜੀਰੀ ਚੈੱਕ ਕੀਤੀ ਆਪਣੇ, ਸਾਡੇ ਤਾਂ ਹੈ ਨਹੀਂ ਸੀਤ ਫਲਾਈਟ ਵੀ, ਤੇਲਾ ਨਹੀਂ। ਅਜੇ ਵੀਰ ਦੇ ਹੈਗੀ ਸੀ ਥੋੜ੍ਹੀ ਜਿਹੀ, ਤਾਂ ਮੈਂ ਕਿਹਾ ਵੀ ਚਲੋ ਹੁਣ ਸਪਰੇਅ ਲਿਆਂਦੀ ਵੀ ਆ, ਕਰਾ ਦਿੰਦੇ ਆ। ਬੰਦਾ ਲਾਇਆ ਬਾਈ ਸਪਰੇਅ ਕਰਨ, ਮਿੱਠੂ ਰਾਮ ਲਾਇਆ ਵਾ ਸਪਰੇਅ ਕਰਨ। ਆਪਾਂ ਪਾਈ ਹੈ ਜੀ ਅਜੋਕਸੀ ਪਲੱਸ ਟੈਬੂਕੋਨਾਜ਼ੋਲ ਅਤੇ ਥਾਇਓਮੈਕਸਮ ਪਲੱਸ ਲਿਮਡਾ, ਇਹ ਦੋਹਾਂ ਨੂੰ ਰਲਾ ਕੇ ਸਪਰੇਅ ਕਰ ਰਹੇ ਆ। ਤੇਲੇ ਦੀ ਆਪਾਂ ਪਾਈ ਨਹੀਂ ਹੈਗੀ ਕਿਉਂਕਿ ਤੇਲਾ ਹੈ ਨਹੀਂ। ਤੇਲਾ ਤਾਂ ਨਹੀਂ ਹੈਗਾ। ਉਹੀ ਕਹਿੰਦਾ ਵੀ ਕੋਈ ਫਾਇਦਾ ਨਹੀਂ ਫਿਰ ਪਾਏ ਦਾ, ਜਾਂ ਤੇਲਾ ਹੈ ਉਹ ਨਹੀਂ ਹਜੇ। ਅਗਲੀ ਸਪਰੇਅ 'ਤੇ ਦੇਖ ਲਾਂਗੇ ਤੇਲੇ ਨੂੰ। ਬਾਕੀ ਇੱਕ ਸਟਿੱਕਰ ਪਾਤਾ ਜੀ ਗੱਲ। ਮੀਂਹ ਦਾ ਕੋਈ ਪਤਾ ਨਹੀਂ, ਕੱਲ੍ਹ ਹਰਸ਼ਵੀਰ ਨੇ ਆਉਣ ਨਹੀਂ ਦਿੱਤਾ ਇਹ, ਨਹੀਂ ਤਾਂ ਕੱਲ੍ਹ ਹੋ ਜਾਣੀ ਸੀ। ਉਹ ਥੱਲੇ ਕਾਹਨੂੰ ਡੋਲ੍ਹੀ ਜਾਂਦਾ ਪਤੰਦਰਾ। ਜਿੰਨੇ ਦਾ ਤੇਰਾ ਪੰਪ, ਓਨੇ ਦੀ ਦਵਾਈ ਕੱਟੀ ਜਾਣੀ ਮੈਂ ਤੇਰੀ, ਜੇ ਥੱਲੇ ਡੋਲ੍ਹੀ ਗਿਆ ਦੇਖ ਲੈ। ਤੂੰ ਸਿੱਧਾ ਡੱਬਾ ਪਾ ਲਾ ਵਿੱਚ, ਆ ਡੱਬਾ ਸਿੱਧਾ ਪਾ ਲੇ ਕਰ। ਹੋਰ ਕਿਆ, ਬਹੁਤ ਭਾਰੀ ਆ। ਦੋ ਡੱਬੇ ਪਾਏ ਆ। ਹਾਂ, ਦੋ ਪਾਉਣੇ ਆ। ਕਿੱਲੇ ਦੇ ਹੀ ਲਾ ਰਹੇ ਆ ਛੇ ਪੰਪ, ਬਹੁਤ ਆ ਜੀ ਛੇ। ਇੱਥੇ 2 ਵਿੱਘੇ, ਇੱਥੇ ਦੋ ਲਾ ਦੇਣੇ, ਇੱਧਰ ਉੱਧਰ ਛੇ ਸੱਤ ਲਾ ਦੇਣੇ। ਇੱਕ ਨਹੀਂ ਪਾ ਲਾ ਬਸ। ਬਸ ਚੱਲ, ਇਹਦਾ ਸਟਿੱਕਰ ਇਹ ਆ।
आएगा ना तो ऊपर वाले से चकिएगा।
ਠੀਕ ਹੈ, ਕਿਆ ਕਹਿਣਾ ਉਹਨੂੰ?
मेरा तो आएगा ही घंटे 2 घंटे।
ਚੱਲ ਠੀਕ ਆ, ਕਹਿ ਦੂੰਗਾ ਵੀ ਘੰਟੇ ਕੁ ਤੱਕ ਆਉਂਦਾ ਕਰਕੇ ਇੱਧਰ। ਜੇ ਇੱਧਰ ਨਿਬੜ ਗਈ ਫਿਰ ਚੱਲਦੇ ਉੱਧਰ ਨੂੰ, ਕਰਿਆ ਹੀ ਉਹਦਾ। ਮੀਂਹ ਨਾ ਆਵੇ, ਦੇਖ ਲਾ ਤੇਰੀ ਕਿਰਪਾ ਹੋਣੀ ਆ ਇਹ। ਕੱਲ੍ਹ ਕਰੀ ਨਹੀਂ ਜਿਹੜੀ ਸਪਰੇਅ, ਉੱਧਰ ਭੱਜ ਗਿਆ। ਲਾਰਾ ਮੈਨੂੰ ਲਾ ਕੇ ਕਰਿਆ ਯਾਰ ਮਾਸੜ ਦੀ ਯਾਰ ਉਹਦੇ ਹਰਸ਼ਵੀਰ ਦੇ। ਦੇਖ ਲਾ, ਫੋਨ ਮੈਂ ਕਰਿਆ ਵਾ ਤੇ ਵੀ ਕਦ ਆਉਣਾ, ਕਹਿੰਦਾ 3 ਵਜੇ ਆਉਂਗਾ, ਪੁੱਜ ਗਿਆ ਉੱਧਰ। ਜਦ ਦੇਖਿਆ ਉੱਥੇ ਸਪਰੇਅ ਕਰੇ, ਮੈਂ ਚੱਲ ਕੋਈ ਨਹੀਂ ਬਾਈ। ਉਹੀ ਕੰਮ ਹੋ ਗਿਆ ਵੀ ਘਰ ਦਾ ਬੰਦਾ ਕੋਈ ਨਹੀਂ, ਕਹਿ ਦੇਣਾ ਕਰ ਦਾਂਗੇ। ਉਹ ਪਹਿਲਾਂ ਬਾਹਰ ਵਾਲੇ ਫੜ ਲਈਏ, ਜਿਹੜੇ ਬਾਹਰ ਵਾਲੇ ਆ। ਸੁਦਾਮਾ। ਅੱਛਾ। ਹਾਂ, ਇਹ ਝੋਟਾ ਬੰਦਾ, ਤੂੰ ਇੱਥੇ ਨਹੀਂ ਲੰਘ ਜੀਰੀ। ਇਹ ਆਪਣੇ ਇੱਧਰ 26 ਆ ਜੀ ਹਲੇ। 26 ਹਲੇ ਨਿਸਰਨੀ ਸ਼ੁਰੂ ਹੋਈ ਆ। ਮੈਂ ਚੱਲ ਇਹਨੂੰ ਵੀ ਕਰਾ ਦਿੰਦੇ ਆ।
ਮੈਂ ਦੇਖਿਆ ਵੀ 26 ਜੀਰੀ ਸਭ ਤੋਂ ਵਧੀਆ ਜੀ। ਅੱਜ ਹਲੇ ਮੰਨ ਕੇ ਚੱਲੋ ਵੀ ਇਹ 50 ਦਿਨ ਦੀ ਹੋਈ ਆ, 52 ਦਿਨ ਦੀ। 50 ਦਿਨ ਵਿੱਚ ਐ ਨੇੜੇ ਲੱਗੀ, ਨਿਸਰਨੀ ਸ਼ੁਰੂ ਹੋ ਗਈ। ਨਾ ਖਰਚਾ ਨਾ ਪਰਚਾ, ਦੂਜੀਆਂ ਜੀਰੀਆਂ ਨਾ ਪੱਕਣ ਚ ਆਉਣ ਛੇਤੀ ਨਾ ਵਾਸਤਾ। ਸਭ ਤੋਂ ਵਧੀਆ, ਨਾ ਬਿਮਾਰੀ ਨਾ ਠਮਾਰੀ ਕੋਈ, ਨਾ ਇਹਦੇ ਸੀਤ ਫਲਾਈਟ ਆ ਨੇੜੇ, ਕੁਛ ਨਹੀਂ ਹੈਗਾ। ਐ ਵਧੀਆ ਖੜੀ ਆ। ਮੈਂ ਕਿਹਾ ਚੱਲ ਅੱਜ 50 ਦਿਨ ਦੀ ਹੋਈ, 51 ਦਿਨ ਦੀ ਕਰਾ ਦਿੰਦੇ ਆ। ਉੱਧਰਲੀ ਹੋ ਗਈ ਆਪਣੀ 60 ਦਿਨ ਦੀ, ਜਿਹੜੀ ਦੂਈ ਆ, ਉਹਨੂੰ ਵੀ ਕਰਾ ਦੇਣੀ ਅੱਜ। ਦੋਹਾਂ ਦਾ ਨਿਬੇੜ ਦੇਣਾ। ਮੈਂ ਕਿਹਾ ਚੱਲ ਬਾਕੀ ਬਾਅਦ ਚ ਦੇਖਾਂਗੇ 5-4 ਦਿਨ ਨੂੰ। ਲਓ ਜੀ, ਹੁਣ ਇੱਧਰਲੀ ਜੀਰੀ ਪਰ ਆ ਗਏ, ਲੱਗਿਆ ਬੰਦਾ ਇੱਧਰ ਕਰਨ ਸਪਰੇਅ ਹੁਣ। ਇਹ ਜੀਰੀ ਉੱਧਰਲੀ ਜੀਰੀ ਨਾਲੋਂ ਲੰਬੀ ਬਹੁਤ ਆ, ਇਹ ਉੱਚੀ ਬਹੁਤ ਹੋ ਗਈ। ਉੱਧਰਲੀ ਇਹ ਜੀਰੀ ਛੋਟੀ ਆ, ਇਹ ਹਾਈਟ ਬਹੁਤ ਕਰ ਗਈ, ਪਤਾ ਨਹੀਂ ਕਾਹਤੇ, ਰੇਹ ਵੀ ਯੂਰੀਆ ਥੋੜਾ ਪਾਇਆ, ਬਹੁਤ ਜ਼ਿਆਦਾ ਹਾਈਟ ਕਰ ਗਈ ਇਹ। ਉਹ ਬਾਹਰ ਲੈ ਜਾ ਉੱਧਰ ਪਹਿਲਾਂ, ਐਂ ਲੈ ਜਾ ਬਾਹਰ ਬਾਹਰ, ਪਹਿਲਾ ਪੰਪ ਬਾਹਰ ਤੇ ਹੀ ਲਾ ਦੇ। ਅਜੇ ਗੰਨਾ ਨਹੀਂ ਬੰਨਣ ਆਉਂਦੇ ਉੱਧਰ, ਗੰਨਾ ਵੱਡਾ ਹੋਈ ਜਾਂਦਾ, ਰੋਜ਼ ਕੱਲ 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 ਕਰੀ ਜਾਂਦੇ ਆ। ਹਾਂ, ਪਹਿਲਾ ਪੰਪ ਐਂ ਲੈ ਜਾ। ਇਹ ਹੈਗੀ ਹੈ ਜੀ ਕਵੇਰੀ 468, ਪੂਰੀ ਐਨ ਸਾਰੇ ਪਰ ਆ ਗਈ, ਐਨ ਹੋ ਗਈ ਹੁਣ। ਉੱਧਰ ਦਾ ਕਰਿਆ, ਇਹ ਹਾਈਟ ਜ਼ਿਆਦਾ ਹੋ ਗਈ ਇਹਦੀ, ਹੋਰ ਕੋਈ ਪ੍ਰੋਬਲਮ ਨਹੀਂ ਹੈਗੀ। ਜਦ ਕਿ ਰੇਹ ਵੀ ਯੂਰੀਆ ਜਾ ਰਹੀ ਹੈ, ਇੰਨਾ ਨਹੀਂ ਪਾਇਆ, ਸੀਤ ਫਲੈਟ ਤਾਂ ਨਹੀਂ ਪਈ ਹੈਗੀ। ਹਾਈਟ ਇਹਦੀ ਪਤਾ ਨਹੀਂ ਕਾਹਤੇ ਜ਼ਿਆਦਾ ਹੋ ਗਈ, ਹਾਈਟ ਬਹੁਤ ਜ਼ਿਆਦਾ ਹੋ ਗਈ। ਵੈਸੇ ਇੰਨੀ ਵੱਧਦੀ ਹੈ ਨਹੀਂ ਇਹ ਜਿੰਨੀ ਵੱਧ ਗਈ। ਸਰੇ ਦਾ ਗੰਨੇ ਵਾਲਾ ਖੇਤ ਆ, ਯੂਰੀਆ ਬਹੁਤ ਘੱਟ ਪਾਇਆ, ਇਹ ਨਹੀਂ ਹੈਗਾ ਵੀ ਯੂਰੀਆ ਵੱਧ ਪਾਤਾ, ਯੂਰੀਆ ਬਹੁਤ ਘੱਟ ਆ। ਬਸ ਸਮਝ ਲਓ ਤੁਸੀਂ ਕਿੱਲੇ ਵਿੱਚ 80-90 ਕਿਲੋ ਕੁ ਯੂਰੀਆ ਪਿਆ ਵਾ ਸਾਰਾ ਹੀ, 15-20 ਕਿਲੋ ਡਾਈ ਪਈ ਵੀ ਆ ਬਸ। ਬਾਕੀ ਜਿੰਕ ਆਇਰਨ ਆ, ਬਟਾਕੋ ਪਾਈ ਨਹੀਂ ਹੈਗੀ, ਨਾ ਬਟੇਰਾ ਪਾਈ ਆ। ਆਹ ਹੁਣ ਸਪਰੇਅ ਲੱਗੇ ਕਰਨ ਆਪਾਂ। ਚਲੋ ਦੇਖਦੇ ਆ ਕਿਆ ਝਾੜ ਦਿੰਦੀ ਆ ਬਾਕੀ ਹੁਣ।
ਮਿਲੋ ਜੀ ਭੋਲੂ ਬਾਈ ਨੂੰ।
ਚੱਲ ਜੀ, ਠੀਕ ਠਾਕ ਹੈ, ਬਸ ਠੀਕ ਠਾਕ।
ਕਿੱਦਾਂ? ਹੋਰ ਫਿਰ? ਮੈਂ ਤਾਂ ਅੱਜ ਕਰਾਤੀ ਸਪਰੇ।
ਮੈਂ ਕਿਹਾ ਚੱਲ ਮੈਂ ਇੱਕ ਤਾਂ ਪਾਣੀ ਕੱਢਿਆ ਖੇਤ ਦਾ ਉਹਦਾ, ਮੈਂ ਕਿਹਾ ਮਾੜਾ ਜਿਹਾ ਉਹ ਹੋ ਜਵੇ ਹਨੀ, ਨਿਕਲ ਜਾਵੇ, ਲੰਘ ਜਾਵੇ।
ਹਾਂ ਹਾਂ ਹਾਂ, ਉਰੇ ਨੂੰ ਆ ਜਾ, ਨੇੜੇ ਨੂੰ, ਨੇੜੇ ਨੂੰ।
ਕੱਲ੍ਹ ਕੁੱਲ ਨੂੰ ਕਰਾ ਦੂੰਗਾ, ਕੱਲ੍ਹ ਕੁੱਲ ਨੂੰ ਕਰਾ ਦੂੰਗਾ ਮੈਂ ਕਿਹਾ।
ਹੈਂ? ਆਹੋ ਦੇਖ ਲਾ, ਮੈਂ ਤਾਂ ਹੈ ਤਾਂ ਹੈ ਨਹੀਂ ਆਪਣੇ, ਥੋੜੀ ਆ, ਬਹੁਤ ਘੱਟ ਪਰਸੈਂਟੇਜ ਆ, ਪਰ ਫੇਰ ਵੀ ਆਏ ਆ, ਕਰਨੀ ਤਾਂ ਪੈਣੀ ਆ।
ਹਾਂ ਹਾਂ ਹਾਂ, ਕਰਨੀ ਤਾਂ ਪੈਣੀ ਆ। ਤੇਰੇ ਤਾਂ ਨਿਸਰ ਲੱਗ ਗਏ ਤੇਰੇ ਧਾਨ ਤਾਂ, ਤੇਰੇ ਤਾਂ ਜ਼ਰੂਰੀ ਆ।
ਮੇਰੇ ਤਾਂ ਨਿਸਰ ਲੱਗ ਗਈ, ਉਹ ਚ ਹੈਗੀ, ਇਹ ਚ ਨਹੀਂ ਜਮਾ ਵੀ ਹੈਗੀ ਉਹਦੇ ਚ।
26 ਨੂੰ ਨਹੀਂ ਹੈਗੀ, ਉਹਨੂੰ ਇਹ ਆ, ਉਹਨੂੰ ਵੀ ਹੈਗੀ, ਮੇਰੇ ਵੀ ਕਿਤੇ ਕਿਤੇ ਹੈਗੀ ਆ।
ਹਾਂ, 26 ਨੂੰ ਨਹੀਂ ਹੈਗੀ, 468 ਚ ਹੈਗੀ ਆ। ਉਹ ਵੀ ਪਾਣੀ ਖੜਨੇ ਕਰਕੇ ਆ।
ਕੱਢ ਕੇ ਆਇਆ ਸਵੇਰੋਂ ਪਾਣੀ ਸਾਰਾ।
ਵਧੀਆ ਕੱਢਦੇ, ਧੁੱਪਾਂ ਲੱਗਣ ਦੇ ਉਹਨੂੰ।
ਉਹ ਮੈਂ ਕਿਹਾ ਚੱਲ ਕੱਲ੍ਹ ਨੂੰ ਨਹੀਂ ਪਰਸੋਂ ਨੂੰ ਕਰਾ ਦੂੰਗਾ।
ਆ ਬੀਜ ਨੇ ਸਵੇਰੇ ਪਾਣੀ ਛੱਡਤਾ ਖਾਲ ਸਵਾਰ ਕੇ ਐਨ ਛੱਡ ਛੁੱਡ ਕੇ ਹਜੇ ਹਟਿਆ ਹੀ ਆ।
ਹਾਂ, ਨਾ ਲਾਈਟ ਤਾਂ ਉਹ ਨਹੀਂ ਹੈਗੀ ਅੰਦਰ, ਤਾਰ ਹਿੱਲੀ ਹੋਈ।
ਉਧਰਲੀ ਮੋਟਰ ਚਲਾਈ ਵੀ ਸੀ ਇਹਨੇ।
ਅੱਛਾ।
ਮੈਂ ਵੀ ਪੁੱਛਿਆ, ਮੈਂ ਤੈਂ ਮੋਟਰ ਉਧਰਲੀ ਚਲਾਈ? ਕਹਿੰਦਾ ਇਹਦੇ ਲਈ ਤਾਰ ਜਲੀ। ਜਦ ਮੈਂ ਤਲਾ ਤੂੰ ਲਿਆ ਦੇਖਿਆ ਜ਼ਿਆਦਾ ਜਲੀ ਵੀ। ਮੈਂ ਚੱਲ ਬਾਅਦ ਚ ਸਵਾਰਦਾ।
ਹੂੰ ਹੂੰ।
ਪਾਣੀ ਛੱਡਦਾ ਮੌਜ ਗੱਲ।
ਹਾਂ
ਮੈਂ ਕਿਹਾ ਯਾਰ ਸੀਤ ਬਲੱਡ ਤਾਂ ਪਈ ਵੀ, ਤੂੰ ਪਾਣੀ ਕਾਹਨੂੰ ਲਾਉਂਦਾ ਉਹਨੂੰ?
ਹਾਂ
ਕਹਿੰਦਾ ਫੇਰ ਮੈਂ ਪਹਿਲਾਂ ਉਹਨੂੰ ਬੰਦ ਕਰ ਦੇ ਪਾਣੀ, ਅੱਜ ਗਿੱਲਾ ਹੈਗਾ ਉਹ, ਕੱਲ੍ਹ ਨੂੰ ਤੈਨੂੰ ਸਪਰੇਅ ਕਰਾ ਕੇ ਫੇਰ ਪਾਣੀ ਲਾ ਲਈ ਜੇ ਤੈਨੂੰ ਸੁੱਕਾ ਲੱਗਦਾ।
ਹਾਂ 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 ਹਾਂ, ਉਨੀ ਜ਼ਿਆਦਾ ਪੈ ਹਾਂ ਸਲਾਬੇ ਦੇ ਵਿੱਚ।
ਪਹਿਲਾਂ ਸਪਰੇਅ ਕਰਾ ਉਹਨੂੰ। ਮੈਂ ਕਿਹਾ ਜਿੰਨਾ ਤੂੰ ਉਹਨੂੰ ਪਾਣੀ ਲਾਊਂਗਾ ਉਨਾ ਉਹਨੇ ਜ਼ਿਆਦਾ ਪੈਣਾ ਸੀਤ ਫਲੈਟ ਨੇ। ਆਹ ਚੱਕਰ ਆ।
ਹੂੰ।
ਸ਼ਮੂ ਕਿੱਧਰ
ਡੌਲਾ ਪਰ ਵੀ ਉਸੇ ਮੂੰਹ ਗਿਆ ਹੋਇਆ ਤਾਂ ਸ਼ਿਮਲੇ ਘੁੰਮਣ ਮਿੱਠੂ ਆ ਗਿਆ, ਹੁਣ ਅੱਜ ਆਊਗਾ ਜੀ।
ਆਇਆ ਨਹੀਂ ਹਲੇ? ਅੱਛਾ,
ਹਾਂ, ਫਿਰ ਉਹਦੀ ਨਾਨੀ ਜੀ ਢਿੱਲੀ ਦੀ, ਫਿਰ ਉੱਥੇ ਨੂੰ ਗਿਆ ਹੋਇਆ ਤਾਂ।
ਆਹੋ ਮੈਨੂੰ ਪਤਾ। ਡੌਲਾ ਪਕਾ ਕਹਿੰਦਾ।
ਡੌਲਾਂ ਪਰ ਸਪਰੇਅ ਕਰਨੀ ਸੀ, ਫਿਰ ਉਹ ਪਪੂਲਰ ਨਾ ਇੱਕ ਲਾਈਨ ਰਹਿ ਗਈ ਸੀ, ਉਹ ਨੀਵੇਂ ਤੇ, ਮੈਂ ਕਿਹਾ ਟਰੈਕਟਰ ਦੀ ਛਾਤਰੀ ਲੱਗਣੀ ਆ।
ਹਾਂ ਹਾਂ, ਜਿਹੜਾ ਛਾਂਗਦਾ ਤਾ ਅੱਜ।
ਹਾਂ, 50 ਕੁ ਬੂਟੇ ਤੇ।
ਹੂੰ
ਫਿਰ ਮੌਸਮ ਵੀ ਸਵੇਰ ਉਹ ਤਾਂ ਫਿਰ ਮੈਂ ਕਿਹਾ ਇਹਨਾਂ ਨੂੰ ਹੀ ਕਰਦਾ ਮੈਂ ਅੱਜ, ਫਿਰ ਕੱਖ ਕੁੱਖ ਲਿਆਇਆ ਨਹੀਂ ਹੈਗਾ, ਹੈਗੇ ਪਏ ਤੇ ਚੱਲ ਮੈਂ ਇਹਨਾਂ ਨੂੰ ਹੀ ਲੋਟ ਕਰਦਾ।
ਹੂੰ।
ਫਿਰ ਮੈਂ ਸਾਰੇ ਸਾਫ਼ ਕਰਤੇ।
ਅੱਛਾ
ਲੱਗ ਤਾਂ ਗਏ ਦੋ,
ਅੱਛਾ। ਹੂੰ
ਕਿਆ ਕਹਿੰਦੇ ਆ, 2 ਵਜੇ ਗਿਆ ਮੈਂ, ਦੇਖ ਲਾ ਸਵੇਰ ਦਾ ਲੱਗਿਆ ਹੋਇਆ।
ਹਾਂ, ਚੱਲ
ਪਰ ਮੈਂ ਛੱਡਿਆ ਨਹੀਂ ਖਹਿੜਾ, ਮੈਂ ਕਿਹਾ ਚੱਲਣ ਦੇ, ਦੇਖੀ ਜਾਊਗੀ ਅੱਜ।
ਪਰ ਹਲੇ ਹੈ ਗੇਤੀ ਹੈ ਸ਼ੰਗਾਈ
ਨਹੀਂ, ਜਿਹੜੇ ਬੂਟੇ ਮੈਂ ਨਾ ਬਾਹ ਬਹੀਆ ਕਰਨਾ ਨਾ, ਮੈਂ ਇੱਕ ਪਪੂਲ ਲਾਈਨ ਵਿੱਚ ਇਹਦੇ ਜ਼ਿਆਦਾ ਤਾਂ ਬਾਕੀ ਤਾਂ ਪਰਾਂ ਤੇ ਇੱਕ ਤਾਰਾਂ ਲੱਗਦੀਆਂ ਉਹਦੇ ਕਰਕੇ ਉਹ ਕਰਿਆ ਉੱਥੇ ਦੇ ਬਈ ਆਏ ਆ।
ਕਰਨਾ ਤਾਂ ਬਾਹ ਬਈਆ ਏ। ਹੂੰ
ਹੁਣ ਟਰੈਕਟਰ ਨਾਲ ਜਿਹੜੀ ਛਾਤਰੀ ਸਾਲੀ ਦੂਈ ਲਵਾ ਦਿੰਦੇ ਆ ਨਾ, ਉਹ ਕੰਮ ਖਰਾਬ ਕਰਦੀ ਆ। 20,000 ਦੀ ਪਤਾ ਨੀ ਕਿੰਨੇ ਦੀ ਲਵਾਈ ਯਾਰ ਉਹ।
ਛਾਤਰੀ ਤਾਂ ਜਿਹੜੀ ਮਰਜ਼ੀ ਹੋਵੇ, ਫਸਣੀ ਫਸਣੀ ਹੈ ਜੇ।
ਉਹ ਚੱਲ ਦੂਈ ਹੋਵੇ ਸਾਲੀ ਖੋਲ ਕੇ ਰੱਖ ਦੇ ਮੈਨੂੰ ਐ ਨਾ।
ਹੋਰ ਤਾਂ ਇਹ ਵੀ ਹੋ ਜਾਣੀ, ਚਾਰ ਤਾਂ ਨਾਟਾ ਲੈ,
ਉਹ ਚਾਰ ਕਿਹੜਾ ਫਿਰ ਡੈਕ ਵਗੈਰਾ ਵਗੈਰਾ ਸਾਲਾ 20 ਜੱਬ ਖਾਨੇ ਆ।
ਉਹ ਤਾਂ ਹੈ ਉਹ ਆ।
ਹਾਂ
ਖੋਲ ਤਾਂ ਜਿਹੜੀ ਮਰਜ਼ੀ ਲੈ।
ਬਈ ਆਏ ਆ ਵੀ ਆਪਣਾ
ਹੂੰ ਉਹ ਤਾਂ ਚੱਲ ਨਾਟਾ ਜਿਹੜੇ ਜੇ ਮਰਜ਼ੀ ਖੋਲ ਲਾ।
ਦੂਈ ਆ ਜਾਣੀ ਜੇ ਦੂਈ ਹੋਵੇ ਫਿਰ ਜਿੱਕਣਾ ਮਰਜੀ ਟਰੈਕਟਰ ਨੀਵੀਂ ਜਗ੍ਹਾ, ਜਿੱਕਣਾ ਅੰਬ ਕੋਲ ਆ ਉਰੇ ਨਿਕਲਦੇ ਹੀ ਨਹੀਂ ਨਾਲ ਇੱਥੇ।
ਹਾਂ ਇਹ ਤਾਂ ਹੈ, ਟੁੱਟਣ ਦਾ ਡਰ ਰਹਿੰਦਾ।
ਫੇਰ ਆਏ ਆ।
ਦੂਜੀ ਤਾਂ ਐ ਵੀ ਮਾੜਾ ਜਿਹਾ ਵੱਜ ਕੇ ਲੰਘ ਜਾਂਦਾ।
ਆ ਮਾੜੀ ਜੀ ਉਹ ਹੋ ਗਈ, ਉੱਥੇ ਟਰੇਲਾ ਚੜਾਉਣ ਲੱਗਿਆ ਵੀਰ ਦੇ, ਮਿੱਟੀ ਦਾ ਭਰਿਆ ਫੁੱਲ ਐਨ।
ਹਾਂ
ਕਹਿੰਦਾ ਟੋਚਨ ਪਾ ਲੈਣੇ। ਮੈਂ ਕਿਹਾ ਟੋਚਨ ਕਿਆ ਪਾਉਣਾ, ਏਡਾ ਟਰੈਕਟਰ ਦੀ ਟੋਚਨ ਹੀ ਪਾਉਣੇ ਸਾਲੇ।
ਹੂੰ
ਚੜਾਤਾ ਮੈਂ ਸਿਰੇ ਪਰ ਜਾ ਕੇ, ਉਹ ਤਾਂ ਚੜ ਗਿਆ, ਇੱਕ ਅੱਤੜ ਹੋਰ ਤੀ ਖੜਾ ਹੋ ਗਿਆ।
ਹਾਂ, ਖੜਾ ਹੋ ਗਿਆ, ਖੜਾ ਹੋ ਗਿਆ,
ਮੈਂ ਹੋ ਖੜਾ, ਉਹ ਜਿਹੜੀ ਛਾਤਰੀ ਦੀਆਂ ਲਾਈਟਾਂ ਦੀਆਂ ਉਹ ਸਾਲੇ ਨਾ ਗੰਨੇ ਵਾਲੇ ਲੱਦਣੇ ਵਾਲੇ ਉਹ ਦੋ ਡੰਡੇ ਜਿਹੇ ਲਵਾਏ ਹੋਏ ਆ, ਉਹ ਇੱਕ ਦੇ ਨਾਲ ਲੱਗ ਗਈ ਉਹ ਲਾਈਟ ਜੀ, ਉਹ ਕੜਕ ਦੇ ਕੇ ਹੋ ਗਈ।
ਉਹਨਾਂ ਕਾ ਲੱਗ ਗਈ।
ਲੈ ਤਾਂ ਗਿਆ ਉਹ, ਛੱਡੀ ਨਹੀਂ, ਟਰੇਲਾ ਤਾਂ ਭਰਿਆ ਹੋਇਆ।
ਆਹੋ ਤਾਂ ਹੋ ਜਾਂਦਾ ਆ ਉੱਥੇ ਵੀ ਤਾਂ ਜਦ ਗੰਨੇ ਦੇ ਵਿੱਚੇ ਵੱਜੀਆਂ ਦੇ ਪਿਛਲੀਆਂ ਲਾਈਟਾਂ।
ਤੇ ਹਾਂ, ਫੇਰ ਉਹ ਕਰਾਲੀ ਤੇ ਲੈ ਕੇ ਆਇਆ, 500-600 ਦੀ ਦਿੱਤੀ ਉਹਨਾਂ ਨੇ ਲਾਈਟ ਜੀ।
ਹੂੰ।
ਪਰ ਉਹ ਗੱਲ ਥੋੜੋ ਬਣਦੀ ਆ, ਐ ਆ।
ਹਾਂ ਠੀਕ ਹੈ। ਮੈਂ ਤਾਂ ਅੱਜ ਸਵੇਰੇ ਸਵੇਰੇ ਲੱਗਿਆ ਕਰਨ।
ਹਾਂ, ਬੱਦਲ ਬਹੁਤ, ਮੈਂ ਕਿਹਾ ਪੰਮੇ ਨੇ ਧਵਾ ਲੈਣੀ ਆ, ਮੈਨੂੰ ਐ ਲੱਗਿਆ।
ਬੱਦਲ
ਐ ਮੈਂ ਤੈਨੂੰ ਫੋਨ ਕਰਨ ਲੱਗਾ, ਵਿੱਚ ਸ਼ੈਂਪੂ ਪਾ ਲੈਣਾ ਦਾ ਵਿੱਚ।
ਉਧਰ ਇੱਧਰ ਨੂੰ ਆਇਆ। ਸ਼ੈਂਪੂ ਤਾਂ ਮੈਂ ਲਿਆਂਦਾ ਵਾ ਹੁੰਦਾ, ਕੈਮੀਕਲ ਮੇਰੇ ਕੋਲ ਹੈਗਾ, ਸਟਿੱਕਰ ਆਉਂਦਾ ਕੈਮੀਕਲ, ਉਹ ਪਾ ਦੀਦਾ ਏ।
ਹਾਂ ਹਾਂ ਹਾਂ।
ਪਰ ਮੈਂ ਉਹਨੂੰ ਪਹਿਲਾਂ ਜਵਾਬ ਦੇ ਦਿੱਤਾ, ਮੈਂ ਕਿਹਾ ਮੈਂ ਨਹੀਂ ਕਰਨੀ, ਮੈਂ ਤੂੰ ਵਸੇ ਕਰਿਆ ਹੋਇਆ।
ਬੱਦਲ ਬਹੁਤ ਆ, ਮੇਰਾ ਵੀ ਮੂਡ ਬਣਦਾ ਤਾ ਜਦ ਮੈਂ ਦੇਖਿਆ ਬੱਦਲ, ਮੈਂ ਕਿਹਾ ਹੋਰ ਹੈ।
ਮੈਂ ਕੱਲ ਦਾ ਤੂੰ ਆਇਆ ਨਹੀਂ ਹੈਗਾ। ਕੱਲ ਹਰਸ਼ਵੀਰ ਦੇ ਕਰਨ ਲੰਘ ਗਿਆ ਸ਼ਾਮ ਨੂੰ, ਆਉਣਾ ਮੇਰੇ ਤਾਂ ਅੱਜ ਕਹਿੰਦਾ ਸਾਜਰੀ।
ਹਾਂ ਹੂੰ
ਮੈਂ ਕਿਹਾ ਚੱਲ ਫਿਰ ਆ ਜਾ, ਦੇਖੀ ਜਾਊ ਜਿਹੜਾ ਕੁਛ ਹੋਊਗਾ। ਮੈਂ ਕਿਹਾ ਇਹਨੇ ਲੰਘ ਗਿਆ, ਫੇਰ ਨਹੀਂ ਹੱਥ ਲੱਗਣਾ।
ਹਾਂ ਹਾਂ ਹਾਂ।
ਪਰ ਕਰਤੀ ਬੱਦਲ ਕੋਲ ਤੇ ਮੁੜ ਕੇ ਗਿਆ, ਸਮਝ ਲੈ ਕੋਲ ਆ ਕੇ ਲੰਘ ਗਿਆ।
ਲੰਘ ਗਿਆ। ਹਾਂ, ਮੈਂ ਕਿਹਾ ਵੀ ਕਿਤੇ ਉਹੀ ਕੰਮ ਨਾ ਹੋ ਜਾਵੇ।
ਨਾ ਉਹ ਤਾਂ ਪਾ ਲਿਆ ਤਾਂ ਸਟਿੱਕਰ ਤਾਂ ਪਾਤਾ ਦਾ ਵਿੱਚ।
ਆਹੋ, ਮੈਂ ਤਾਂ ਜਾਣੀ ਸ਼ੈਂਪੂ ਸੁੱਟ ਲੈਂਦਾ ਵਿੱਚ।
ਸ਼ੈਂਪੂ ਵੀ ਠੀਕ ਆ, ਸਟਿੱਕਰ ਵੀ ਠੀਕ ਆ, ਜਿਹੜਾ ਕੋਈ ਮਰਜ਼ੀ ਪਾ ਲਾ, ਦੋ ਹੀ ਚੀਜ਼ਾਂ ਵਧੀਆ।
ਹਾਂ, ਆਪਣਾ ਆਪਣਾ ਹਾਂ, ਦੋ ਹੀ ਸੁੱਟ ਲਈਦਾ, ਆਪਣਾ ਕਰਦੀ ਦੀ ਆ ਹੁਣ।
ਐਂ ਤਾਂ ਵੀ ਚੱਲ ਹੁਣ ਮੈਂ ਕਿਹਾ ਇੱਧਰ ਤਾਂ ਲੋੜ ਹੀ ਨਹੀਂ, ਇੱਧਰ ਤਾਂ ਆਪਣੇ ਖੁਸ਼ਕ ਆ ਜਗ੍ਹਾ, ਉਹ ਉੱਥੇ ਸਲਾਬਾ ਹੈ ਦੋ ਹੀ ਜਗ੍ਹਾ।
ਉਧਰੇ ਮੇਰੇ ਜ਼ਰੂਰੀ ਆ, ਇੱਧਰ ਤਾਂ ਲੋੜ ਵੀ ਨਹੀਂ। ਹਾਂ ਹਾਂ, ਉੱਥੇ ਕਰਾਉਣੀ ਆ।
ਹਜੇ ਵੀ ਪਾਣੀ ਖੜਾ ਹੱਥ ਮਾੜਾ ਮਾੜਾ।
ਹਾਂ,
ਬਾਕੀ ਕੱਲ੍ਹ ਨੂੰ ਗੰਨੇ ਬੰਨਣੇ ਵਾਲੇ ਕਹਿੰਦੇ ਆ, ਆਉਂਗੇ ਦੇਖਦੇ ਆ।
ਆਹੋ, ਕੱਲ੍ਹ ਨੂੰ ਕਹਿੰਦੇ ਤੇ ਕੱਲ੍ਹ ਕਿਹਾ ਤਾਂ ਮੈਂ ਕੱਲ੍ਹ ਉੱਧਰ ਤੇ ਆਉਂਦੇ ਤੇ ਪਰਲੇ ਪਾਸੇ ਤੇ ਤੇਰੇ ਬੁੱਢੇ ਭੋਰੀਏ, ਕਹਿੰਦੇ ਪਰਸੋਂ ਨੂੰ ਬੰਨੂਗੇ।
ਕਿਹੜੇ? ਹਾਂ, ਕੱਲ੍ਹ ਨੂੰ ਕਹਿੰਦੇ ਆ ਹੁਣ।
ਡੈਰੀ ਵਾਲੇ ਅੱਜ ਗਏ ਹੋਣੇ ਉੱਥੇ ਮੋਹਾਲੀ।
ਦੱਸਿਆ ਹੀ ਨਹੀਂ ਉਹਨਾਂ ਨੇ ਯਾਰ, ਜਾ ਕੇ ਲੈ ਜਾਂਦੇ ਸਾਨੂੰ ਵੀ ਆ।
ਮੈਨੂੰ ਕਹਿੰਦਾ ਤਾ, ਮੈਂ ਕਿਹਾ ਚੱਲ ਮੈਂ ਉੱਥੇ ਇਹਨੇ ਸ਼ੇਰ ਦੇ ਮੁੰਡੇ ਨੇ ਟਰੈਕਟਰ ਲੈਣਾ ਹੈ, ਸੌੜਾਂ ਕੋਲ ਕਾਲਾ ਵੀ ਕਹਿੰਦਾ ਦੇਖਣਾ।
ਹਾਂ ਹਾਂ ਹਾਂ
ਮੈਂ ਕਿਹਾ ਚੱਲ ਅਸੀਂ ਟਰੈਕਟਰ ਦੇਖਣਾ ਆ ਜੂਗੇ।
ਹੂੰ।
ਇਹਨਾਂ ਨੇ ਵੀ ਨਹੀਂ ਗੌਰ ਕਰੀ ਫਿਰ, ਨਾ ਟਰੈਕਟਰ ਉਤਰੇ ਨਾ ਵਾਸਤੇ। ਮੈਂ ਵੀ ਫਿਰ ਇੱਥੇ ਛਾਂਗੀ ਗਿਆ, ਮੈਂ ਕਿਹਾ ਚੱਲ ਜੇ ਫੋਨ ਆ ਗਿਆ ਚਲੇ ਜਾਊਂਗਾ, ਨਹੀਂ ਨਾ ਸਹੀ।
ਚੱਲ ਮੈਂ ਵੀ ਪਹਿਲਾਂ ਰੋਪੜ ਲੰਘ ਗਿਆ, ਉਹਦੀਆਂ ਐਨਕਾਂ ਦਿਖਾਉਣ ਲੰਘ ਗਿਆ ਤਰਨੀ ਦੀਆਂ।
ਹਾਂ ਹਾਂ।
ਕਹਿੰਦਾ ਐਨਕਾਂ ਦਿਖਾਉਣੀ ਆ, ਨਿਗਾਹ ਹੋਰ ਘਟ ਗਈ। ਮੈਂ ਸਾਲਾ ਘਟੀਆਂ ਚ ਸਾਰੀ ਦਿਹਾੜੀ ਦਾ ਫੋਨ ਨੂੰ ਚਲਾਈ ਜਾਂਦੇ ਆ,
ਫੋਨ ਚਲਾਉਂਦਾ ਬਹੁਤ ਆ, ਮੈਂ ਤਾਂ ਕਿਹਾ ਵੀ ਇੰਨਾ ਨਾ ਤੂੰ ਚਲਾਏ ਕਰ।
ਹਟਦੇ ਆ।
ਹਾਂ
ਜਾਂ ਚਲੇ ਗਿਆ ਜਾਂ ਰੱਖ ਦੇਣਾ ਉੱਤੇ ਪਏ ਨਾ, ਬਸ ਕੁੰਡਾ ਖੜਕਣ ਦੀ ਦੇਰ ਆ, ਰੱਖ ਦੇਣਾ ਉਹ ਬਸ ਪਿੱਛੇ ਤੇ।
ਹਾਂ।
ਮੰਮੀ ਨੂੰ ਕਿਹੜਾ ਸਿਆਣਦਾ,
ਖਰਾਬ ਕਰਦਾ। ਆਹੋ, ਫਿਰ ਖਰਾਬ ਕਰਦਾ, ਇੰਨਾ ਵੀ ਨਹੀਂ ਚਾਹੀਦਾ, ਇਹ ਤਾਂ ਸਾਨੂੰ ਫਰਕ ਪੈ ਜਾਂਦਾ। ਮੈਂ ਹਾਂ,
ਉਹੀ ਤਾਂ ਮੈਂ ਕਹਿੰਦਾ ਵੀ ਐਨਕਾਂ ਉਨਕਾ ਬਣਾ ਕੇ ਲਿਆਇਆ ਨਵੀਆਂ। ਫੇਰ ਅੱਜ ਕਹਿੰਦਾ ਹੁਣ ਕਾਲਜ ਲੱਗ ਗਿਆ, ਐਨਕਾਂ ਬਦਲਣੀਆਂ। ਮੈਂ ਭਾਈ ਬਦਲ ਲੈ, ਹੁਣ ਦੁਨੀਆਂ ਲੈਣੀਆਂ ਟੌਰ ਵਾਲੀਆਂ।
ਬਦਲ ਲਾ ਬਦਲ ਹੋਰ ਲੈ ਲਾ ਲੈ ਲਾ।
ਕਹਿੰਦਾ ਲੈਣੀਆਂ ਵੀ ਨਿਗਾਹ ਵਾਲੀਆਂ ਪਰ ਟੌਰ ਵਾਲੀਆਂ।
ਹਾਂ,
ਮੈਂ ਕਿਹਾ ਚੱਲ ਲਿਆ ਜਿਹੜੀ ਲਿਆਉਣੀ ਆ। ਉੱਥੇ ਟਾਈਮ ਬਹੁਤ ਲੱਗ ਗਿਆ, ਐਨਕਾਂ ਉਨਕਾ ਦਵਾ ਕੇ ਤੇ 12 ਵਜੇ ਆਇਆ, ਉਸ ਤੋਂ ਬਾਅਦ 3 ਵਜੇ ਫਿਰ ਐਨਕਾਂ ਲੈਣ ਗਿਆ।
ਫੇਰ ਅਜੇ ਭਈਆ ਰੱਖਿਆ ਹੋਇਆ ਦਾ।
ਆ ਹੁਣ ਫੇਰ ਐਨਕਾਂ ਲੈ ਕੇ ਬਣਾਉਣੀਆਂ ਦੇ ਕੇ ਆਇਆ ਭਈਆ। ਹਾਂ,
ਉਹ ਕਹਿੰਦਾ ਸਾਲੀ ਮੇਰੇ ਤਾਂ ਪਤਾ ਨਹੀਂ ਕਿਆ ਕੁਤੜੀ ਜੀ ਬਹੁਤ ਲੜ ਗਈ ਉਰੇ ਨਹਾਤਾ। ਕਹਿੰਦਾ ਫੇਰ ਲੱਗ ਗਿਆ ਜਾ ਕੇ ਉਹ ਕਰਿਆ, ਅੱਧੇ ਘੰਟੇ ਬਾਅਦ ਕਹਿੰਦਾ ਫੇਰ ਬਹੁਤ ਖਾ ਚੱਲਣ ਦੇ ਧੱਫੜ ਉਹ ਹੋ ਗਏ, ਫੇਰ ਆ ਕੇ ਕਹਿੰਦਾ ਨਹਾਤਾ।
ਫੇਰ ਨਹਾਤਾ। ਹੁਣ ਮੈਂ ਪੁੱਛਿਆ, ਮੈਂ ਠੀਕ ਹੈ? ਕਹਿੰਦਾ ਠੀਕ ਆ। ਉਹ ਬੂਟੀ ਜੀ ਵੜਦਾ ਤਾ ਗੋਬਰ ਗੈਸ ਪਰ।
ਆਹੋ, ਕਹਿੰਦਾ ਇਹਨੇ ਪਤਾ ਨਹੀਂ ਕਿਹੜੀ ਦਵਾਈ ਛਿੜ ਗਈ, ਮੈਂ ਕਿਹਾ ਮੈਨੂੰ ਕਿਆ ਪਤਾ ਹੁਣ।
ਦਵਾਈ ਤਾਂ ਸੜਕੀ ਹੋਣੀ ਹੈਗੀ ਕੈ, ਗੋਬਰ ਗੈਸ ਭਰਿਆ।
ਹਾਂ, ਮੈਂ ਉਹ ਮੈਂ ਕਿਹਾ ਬਾਲਣ ਚੱਕ ਰਹੀ ਉੱਥੇ, ਮੈਂ ਉਹ ਕਰਕੇ ਆਇਆ, ਮੈਂ ਕਿਹਾ ਪਾਸਾ ਪੰਜ ਛੇ ਐ ਤਕੜੇ ਏਡੇ ਏਡੇ ਗਰੇ ਆ।
ਹੂੰ। ਬੱਚੀ ਅਜੇ ਉੱਥੇ ਸਿੱਟ ਲਈ ਉਰੇ।
ਮੈਂ ਕਿਹਾ ਆਪਣਾ ਸਿੱਟ ਲਿਓ ਉਰੇ ਫੂਕਣੇ ਨੂੰ।
ਆਹੋ, ਸੁੱਕ ਜਾਂਦਾ ਤਾਂ 10 ਦਿਨ ਚ ਸੁੱਕ ਜਾਣਾ।
ਮੈਂ ਆਹੋ, ਚਾਹੇ ਜਦ ਮਰਜ਼ੀ ਉਹ ਕਰ ਲਵੇ।
ਹੋਰ ਬਥੇਰਾ ਹੋ ਜਾਣਾ, ਹੁਣ ਛਾਂਗਣੇ ਹੀ ਪੈਣੇ ਆ ਅਗਲੇ ਮਹੀਨੇ, ਸਾਰੀ ਛੰਗਾਈ ਹੋਣੀ ਆ ਸਾਰੇ ਪੂਲਰਾਂ ਦੀ ਅਗਲੇ ਮਹੀਨੇ ਛੰਗਾਈ ਹੋ ਕੇ।
ਹਾਂ ਹਾਂ, ਜਿਹੜੀ ਮੇਰੇ ਤਾਂ ਠੀਕ ਆ, ਮੈਂ ਤਾਂ ਨਹੀਂ ਛਾਂਗਣੇ ਉਹ ਹੇਠਲੇ, ਸਮਝ ਗਿਆ? ਮੈਂ ਤਾਂ ਪਰ ਛਾਂਗਦੇ ਤੇ।
ਪਰ ਛਾਂਗ ਤੇ ਤਾਂ ਹੁਣ ਮੈਂ ਪਾਰੋਂ ਛਾਂਗ ਤੇ ਫੇਰ ਵੀ ਥੱਲੇ ਤੇ ਪੰਜ ਪੰਜ ਸੱਤ ਟਾਹਣੀਆਂ ਛਾਂਗਣੀਆਂ ਪੈਣੀਆਂ,
ਹਾਂ ਹਾਂ, ਵਧੀਆ ਜਾਣੀ ਛਾਂਗਣੀ ਉਹ ਤਾਂ ਉਹੀ ਗੱਲ ਆ, ਉਹ ਤਾਂ ਦੇਖ ਕੇ ਛਾਂਗ ਦੇਵੇ ਛੋਟੀ ਪੌੜੀ ਲੈ।
ਨਹੀਂ ਫਿਰ ਨਾ ਉਹ ਵੱਜੀ ਜਾਂਦੀਆਂ ਟਰੈਕਟਰ ਤੇ।
ਹਾਂ ਹਾਂ,
ਪੰਜ ਸੱਤ ਤਾਂ ਛਾਂਗਣੀਆਂ ਪੈਣੀਆਂ। ਕਰੇ ਕਿਆ, ਆਹ ਚੱਕਰ ਆ। ਹੁਣ
ਮੈਂ ਤਾਂ ਮਹਾ ਚੱਲ ਕਿਆ ਬਣਾਉਣਾ, ਹਲੇ ਛੋਟਾ ਗੰਨਾ ਉਹਦਾ ਜਮੀ ਛੋਟਾ ਹੈ।
ਦੂਈ ਵਾਰੀ ਨਹੀਂ ਹਲੇ ਬੰਨ ਹੋਣਾ। ਦੂਈ ਵਾਰੀ ਤਾਂ ਜੇ ਮੇਰਾ ਅੱਜ ਕੱਲ੍ਹ ਨੂੰ ਬੰਨਣਾ ਤੇ ਕਿੰਨਾ ਕਿੰਨਾ ਬੜਾ।
ਹਾਂ ਹਾਂ, ਮੈਂ ਨਹੀਂ ਹਲੇ, ਮੇਰੇ ਉਹਨੇ ਗਿਰਨਾ।
ਮੈਂ ਅੱਜ ਦੇਖ ਕੇ ਆਇਆ, ਮੈਨੂੰ ਉਹਦਾ ਵੀ ਡਰ ਆ ਵੀ ਜੇ ਦੋ ਇਕੱਠੇ ਕਰਤੇ ਗਿਰਨਾ ਨਹੀਂ, ਉਹ ਸਾਲਾ ਵਿੱਚ ਆ ਜਾਣੇ ਛੋਟਾ ਗੰਨਾ ਹਲੇ ਵੀ ਵਿੱਚ ਕਈ।
ਹਾਂ, ਜਾਣੀ ਮੈਂ ਬਣਾਉਣਾ ਨਹੀਂ ਉੱਧਰ ਦਾ, ਬਣਾਉਣਾ ਹੀ ਨਹੀਂ ਹੈਗਾ, ਆਹ ਦੇਖ ਲੂੰਗਾ।
ਮੇਰੀ ਤਾਂ ਗੱਲ ਉਹ ਉਸਲਾ ਵੀ ਕੱਲਾ ਕੱਲਾ ਮੇੜਾ ਕਹਿਣਾ ਉਹਨਾਂ ਨੂੰ ਬੰਨਣ ਨੂੰ, ਪੈਸੇ ਵੱਧ ਮੰਗਦੇ ਹੋ, ਕਹਿੰਦੇ ਅਸੀਂ ਪੈਸੇ ਵੱਧ ਲੈਣੇ ਜੇ ਕੱਲਾ ਕੱਲਾ ਬੰਨਣਾ, ਕਹਿੰਦੇ ਸਾਨੂੰ ਐਂ ਬੰਨਣਾ ਪੈਂਦਾ।
ਹਾਂ ਹਾਂ, ਰੱਸੀ ਲਿਆਵੇ ਅਸਲ ਵਿੱਚ।
ਦੂਆ ਤਾਂ ਕਹਿੰਦਾ ਅਸੀਂ ਐਂ ਬੰਨ ਦੇਣਾ ਕੋਲ ਕਰਕੇ।
ਨਹੀਂ, ਰੱਸੀਆਂ ਲਿਆਵੇ।
ਰੱਸੀਆਂ ਤਾਂ ਫਿਰ ਅਗਲੀ ਵਾਰੀ ਦੇਖਾਂਗੇ ਡਬਲ ਨੂੰ, ਜਦ ਨਾ ਹੁਣ ਡਬਲ ਕਰਾਉਣਾ 20 ਕੁ ਦਿਨ ਤੱਕ ਫੇਰ ਦੇਖੂੰਗਾ।
ਕਿੰਨੇ ਕਿ ਆਉਣੀ ਤੇਰੀ? ਤੇ
ਹਲੇ ਤਾਂ ਸਿਰਫ ਉੱਪਰ ਸਿੰਗਲੇ ਬਣਾਉਣਾ, ਆਹ ਚੱਕਰ ਆ।
ਉਹ ਆਹੋ ਬਣਾ ਦੇਵੇ ਹੁਣ ਕਿਆ, ਹੁਣ ਜਾਣੀ ਜਿੱਦਣ ਆਹ ਐਂ ਤਾਂ ਚੱਲਦੀ ਤਾਂ ਪਛ ਬੱਦਲ ਤਾਂ ਰੋਜ਼ ਆਉਂਦਾ ਹੈ।
ਉਹ ਕੋਈ ਚੱਕਰ ਨਹੀਂ, ਇੱਕ ਮਹੀਨਾ ਹੋਰ ਆ।
ਹੂੰ ਹੂੰ ਹੂੰ।
ਆਹ ਭਾਦੋਂ ਭਾਦੋਂ ਲੰਘ ਗਈ, ਅੱਸੂ ਚ ਗਿਰ ਵੀ ਗਿਆ ਤਾਂ ਵੀ ਕੋਈ ਚੱਕਰ ਨਹੀਂ। ਅੱਸੂ ਦਾ ਗਿਰਿਆ ਵੀ ਅੱਗੇ ਮੈਂ ਦੇਖਿਆ ਕਈ ਵਾਰੀ ਅੱਸੂ ਜੀ ਸੰਗਰਾਂਦ ਨੂੰ ਗਿਰ ਲਿਆ, ਉਹ ਚੱਲ ਜਾਂਦਾ, ਪਰ ਜਿਹੜਾ ਹੁਣੀ ਤੇ ਗਿਰ ਗਿਆ,
ਉਹ ਮੇਰਾ ਨਹੀਂ ਤਾਂ ਗਿਰ ਗਿਆ, ਦੇਖਿਆ ਨਹੀਂ ਤੈਨੂੰ ਪਾ। ਦੂਈ ਵਾਰੀ ਕਿਹਾ ਬੰਦ ਹੋ, ਬੰਨਿਆ ਨਹੀਂ, ਚੱਲਣ ਦੇ ਗਿਰ ਗਿਆ ਉਹ।
ਜਿਹੜਾ ਹੁਣੀ ਤੇ ਗਿਰ ਜਾਂਦਾ ਉਹਦਾ ਕੰਮ ਖਰਾਬ ਹੋ ਜਾਂਦਾ।
ਕੱਚਾ ਹੁੰਦਾ।
ਆਹ ਚੱਕਰ ਆ ਹੁਣੀ ਤੇ ਗਿਰੇ ਵੇ ਤਾਂ।
ਹੂੰ ਹੂੰ। ਮੇਰੀਆਂ ਛਟੀਆਂ ਗਿਰ ਗਈਆਂ ਤੀ, ਆ ਦੇ ਲੈ ਬੰਨੀ ਹੋਈ ਕਿੱਕਣਾ ਜਾਲ।
ਉਹ ਤਾਂ ਛੜੀਆਂ ਤੇਰੀਆਂ ਤਾਂ ਗਿਰੀਆਂ, ਉਹ ਰਾਜੀ ਦੇ ਦੇਖੀਆਂ ਪੌਲ ਖੜੀਆਂ, ਉਹਨੇ ਕੋਈ ਨਹੀਂ ਛਾਂਗੀ ਵੀ, ਤੂੰ ਥੱਲੇ ਤੇ ਛਾਂਗੀ ਗਿਆ।
ਆਹੋ, ਮੈਂ ਸਮਝ ਗਿਆ ਮੈਂ, ਆਹੋ ਵੀ ਚੱਕਰ ਉਹੀ ਆ। ਹਾਂ, ਹੁਣ ਦੇਖ ਲੈ ਖੜੀਆਂ ਹੋ ਗਈਆਂ ਸਿੱਧੀਆਂ।
ਆ ਚੱਕਰ ਆ, ਜਿਹੜਾ ਤੂੰ ਥੱਲੇ ਤੇ ਛਾਂਗੀ ਗਿਆ ਨਾ, ਉਹਨੇ ਨੁਕਸਾਨ ਕਰਿਆ।
ਹੂੰ।
ਅੱਗੇ ਤੇ ਨਾ ਛਾਂਗੀ ਕਦੇ ਵੀ ਥੱਲੇ ਤੇ,
ਉਹ ਇੱਥੇ ਗੱਲ ਹੋਰ ਆ, ਮੇਰੇ ਤੇ ਡੌਲਾਂ ਵੀ ਨਹੀਂ ਪਈਆਂ ਜਿੱਕਣਾ ਨਾ।
ਡੌਲਾ ਨਾ ਵੀ ਪਾ, ਥੱਲੇ ਤੇ ਪੱਤਾ ਨਹੀਂ ਤੋੜਨਾ ਹੈਗਾ।
ਆਹੋ, ਉਹ ਤਾਂ ਤੇਰੀ ਗੱਲ ਮੈਂ ਮੰਨਦਾ, ਇਹਦੇ ਤਾਂ ਕਲਮ ਦੇ ਨਾਲ ਮਿੱਟੀ ਵੀ ਨਹੀਂ ਲੱਗੀ ਮੇਰੇ ਤੇ ਹੈਗੀ।
ਸਿਰਫ ਉਹ ਤੋੜਨਾ ਏ, ਸਿਰਫ ਉਹ ਤੋੜਨਾ ਜਿਹੜੀ ਵਿੱਚ ਟਾਹਣੀ ਉੱਗਦੀ ਆ, ਜਿਹੜੀ ਟਾਹਣੀ ਦਿਖਦੀ ਆ ਨਾ, ਸਿਰਫ ਟਾਹਣੀ ਤੋੜਨੀ ਆ, ਪੱਤਾ ਨਹੀਂ ਕਦੇ ਵੀ ਤੋੜਨਾ।
ਹੂੰ। ਆਹੋ, ਉਹੀ ਤੋੜ ਦਵੇ। ਹਾਂ, ਉਹ ਮੈਨੂੰ ਐ ਹੋ ਗਿਆ, ਪੱਤੇ ਤਾਂ ਮੈਂ ਸਾਫ਼ ਕਰਤੇ, ਥੜੀ ਬੇਲ ਬਹੁਤ ਤੀ।
ਉਹ ਚਾ ਬੇਲ ਦਾ ਸਪਰੇਅ ਵੱਜ ਜਾਂਦੀ ਆ,
ਮਹਾ ਜੇ ਉਹ ਪੱਤੇ ਥੱਲੇ ਸਾਫ਼ ਕਰ ਦੂੰਗਾ ਜਾਂ ਸਪਰੇਅ ਹੋ ਜਾਊਗੀ, ਉਹਦੇ ਕਰਕੇ ਮੈਨੂੰ ਪੰਗਾ ਛੇੜਨਾ ਪਿਆ, ਨਹੀਂ ਤਾਂ ਮੈਂ ਉਹੀ ਨਹੀਂ ਤਾਂ ਕਰਨਾ ਇੰਨਾ।
ਉਹ ਤਾਂ ਹੈ ਉਹ। ਚੱਲ ਕੋਈ ਨਹੀਂ, ਚੱਲਦਾ ਰਹਿੰਦਾ।
ਐ ਆ
ਗਾਹਾਂ ਨੂੰ ਪਤਾ ਲੱਗ ਗਿਆ ਤਜਰਬਾ ਸਹੀ।
ਯਾਰ, ਐ ਤਾਂ ਕਈ ਸਾਲ ਹੋ ਗਏ ਉਹ ਕਰਦਿਆਂ ਨੂੰ।
ਅੱਗੇ ਲਾਉਂਦੇ ਹੈਗਾ, ਅੱਗੇ ਇਹੋ ਜਿਹਾ ਕੰਮ ਨਹੀਂ ਨਾ ਕਰਿਆ ਕਦੇ ਮਿਹੜਿਆਂ ਵਾਲਾ।
ਐ ਉਹ ਦੇ ਕਿੱਕਣਾ ਚੜੀ ਹੋਈ ਬੇਲ, ਉਹ ਬੇਲੇ ਆ ਮੇਰਾ ਖਿਆਲ।
ਹਾਂ ਬੇਲ
ਕਿਆ ਕਰੂਗਾ ਬੰਦਾ ਦੱਸ?
ਸੰਗ ਉਹਦੇ ਉੱਪਰ ਤੇਰੀ ਗਲਗਲਾਂ ਪਰ।
ਗੱਲ ਕਰਾਂ ਪਾ।
ਚਲ ਐਂ ਅੱਗੇ ਨੂੰ ਤਜਰਬਾ ਆ ਜਾਂਦਾ, ਪਤਾ ਲੱਗ ਜਾਂਦਾ ਬੰਦੇ ਨੂੰ।
ਹਾਂ, ਆ ਇਹ ਤਾਂ ਹੈ। ਐ ਗੋਲੂ ਨੇ ਵੀ ਕਰੀ ਤੀ ਝਟ ਪੱਟ ਜੀ ਤਾਂ।
ਝਟਪਟ ਹੋ ਜਾਂਦੀ ਹੈ, ਕੋਈ ਚੱਕਰ ਨਹੀਂ ਹੈਗਾ।
ਹੂੰ।
ਪੱਤੇ ਥੱਲੇ ਤੇ ਬਹੁਤੇ ਨਾ ਤੋੜ, ਵੱਧ ਤੇ ਵੱਧ ਇੱਕ ਇੱਕ ਦੋ ਦੋ ਪੱਤੇ ਤੋੜ ਲਾ, ਤੈ ਤਾਂ ਸਾਰੀ ਛਾਂਗ ਤੇ ਥੱਲੇ ਤੇ।
ਚੱਲਣ ਦੇ ਬਾਅਦ ਦੇਖੀ ਜਾਊ।
ਸਪਰੇਅ ਲਿਆਈ ਕੱਲ੍ਹ ਨੂੰ, ਹੁਣ ਫਿਰ ਕਰਾ ਦੀ ਤੂੰ ਵੀ।
ਕਰਾ ਦੇਣੇ, ਮੈਂ ਕਿਹਾ ਚੱਲ ਪਾਣੀ ਜਾਂ ਨਿਕਲ ਜਾਵੇ ਹੁਣ, ਖਾਲੀ ਹੋ ਜਾਵੇ। ਜੇ ਕੱਲ ਨੂੰ ਕਰਤੀ ਨਾ, ਕੱਲ ਨੂੰ ਨਹੀਂ ਪਰਸੋਂ ਨੂੰ ਕਰ ਦੂੰਗਾ।
ਕਹਿ ਦੀ ਉਹਨੂੰ।
ਨਾ ਇਹ ਤਾਂ ਆ ਜਾਂਦਾ ਹੈ।
ਹੂੰ।
ਉਹਨੂੰ ਪਤਾ ਵੀ ਨਗਦ ਵਾਲਾ।
ਨਗਦ ਵਾਲੇ ਤਾਂ ਸਾਰੇ ਹੀ ਆ।
ਸਾਲੇ ਜਦੇ ਦਿੱਤੇ ਆਉਂਦੇ ਆ।
ਨਗਦ ਵਾਲੇ ਤਾਂ ਸਾਰੇ ਹੀ ਹੁੰਦੇ ਆ।
ਆਹੋ ਜਾਣੀ ਆਏ ਨਹੀਂ, ਜਦ ਆ ਗਏ ਫਿਰ ਜਦੇ ਆਪਾਂ ਤਾਂ ਦੇ ਦਈਦੇ ਆ।
ਉਹ ਨਾ ਨੇੜੇ ਕਰਕੇ ਮੌਜ ਆ, ਨੇੜੇ ਦਾ ਹੀ ਫਰਕ ਆ।
ਹਾਂ ਹਾਂ, ਕਰ ਤਾਂ ਮੈਂ ਆਪ ਵੀ, ਕਰ ਤਾਂ ਮੈਂ ਆਪ ਵੀ ਲਵਾਂ, ਪਰ ਸਾਲੀ ਜਿਹੜੀ ਫੌਲੀਕਿਓਰ ਲੜਦੀ ਬਹੁਤ ਆ ਪਿੰਡੇ ਵਿੱਚ।
ਹੁਣ ਅੱਜ ਇੱਕ ਦਾ ਫੋਨ ਆਇਆ ਬਾਈ ਦਾ। ਫੋਲੀਕਿਊਰ ਵੀ ਲੜਦੀ ਆ, ਜਿਹੜੀ ਲਿਮਡਾ ਉਹ ਵੀ ਬਹੁਤ ਲੜਦੀ ਆ।
ਹਾਂ ਹਾਂ
ਉਹ ਫੋਲੀਕਿਊਰ ਲੜਦੀ ਨਹੀਂ ਹੈਗੀ, ਫੋਲੀਕਿਊਰ ਸੇਕ ਕੱਢਦੀ ਆ ਪਿੰਡੇ ਚੋਂ।
ਹਾਂ, ਸੇਕ।
ਜਿਹੜੀ ਲਿਮਡਾ ਉਹ ਲੜਦੀ ਆ।
ਫੇਰ
ਹਰਸ਼ਵੀਰ ਨੇ ਉਦੋਂ ਕਿਆ ਕਰਿਆ, ਇਹਨੇ ਭਈਏ ਨੇ ਨਾਲੇ ਪੰਪ ਭਈਏ ਨੇ ਲਾਏ, ਸਾਰਾ ਕੁਝ ਭਈਏ ਨੇ ਕਰਿਆ। ਉਹਨੇ ਚੱਕ ਕੇ ਉਹ ਫੜਾਏ ਜੇ ਪੰਪ ਆਏ ਮਾੜੇ ਮੋਟੇ ਢੂਈ ਵਿੱਚ ਤੇ ਜਾਂ ਦਵਾਈ ਕੋਲ ਰੱਖਤੀ।
ਹੂੰ
ਉਹ ਕਿਤੇ ਮਾੜੀ ਮੋਟੀ ਹੱਥਾਂ ਨੂੰ ਲੱਗੀ, ਪਿੰਡੇ ਨੂੰ ਲਾ ਲਈ, ਤੜਫਾ ਕੇ ਰੱਖਦਾ, ਸਾਰੀ ਦਿਹਾੜੀ ਤੜਫੀ ਗਿਆ।
ਫੇਰ ਫੇਰ ਆਹੀ ਚੱਕਰ ਆ।
ਲਿਮਡਾ ਬਹੁਤ ਤੇਜ਼ ਆ, ਹੋਰ ਨਹੀਂ ਇੰਨੀ ਕੋਈ ਵੀ ਹੈਗੀ।
ਹਾਂ,
ਤਾਂ ਹੀ ਤਾਂ ਤੋਤੇ ਨੂੰ ਉੜਨ ਵੀ ਨਹੀਂ ਦਿੰਦੀ ਹੈਗੀ, ਜਦੇ ਫੈੜ ਦਿੰਦੀ ਹੈ, ਇੰਨੀ ਤੇਜ਼ ਆ।
ਆਹੋ ਇਹ ਤਾਂ ਹੈ।
ਹੋਰ ਕੋਈ ਚੱਕਰ ਨਹੀਂ ਹੈਗਾ, ਆਹੀ ਚੱਕਰ ਹੈਗਾ।
ਹਾਂ,
ਹੋਰ
ਫੋਲੀਕਿਓਰ ਨਾਈਟੀਵੋ ਜਿਹੜੀ ਉਹ ਨਾਈਟ ਕਿਆ ਨੈਟੀਵੋ।
ਹਾਂ, ਨੈਟਿਵ ਵੀ ਨਹੀਂ ਇੰਨੀ ਤਕੜੀ ਜਿੰਨੀ ਫੋਲੀਕਿਊਰ ਲੜਦੀ ਆ।
ਹਾਂ, ਇਹ ਹਾਂ ਫੋਲੀਕਿਓਰ।
ਬਾਕੀ ਹੋਰ ਕੋਈ ਨਹੀਂ ਲੜਦੀ ਹੈਗੀ।
ਹਾਂ ਜਾਣੀ ਮੈਂ ਤਾਂ ਕਿਹਾ ਮੈਂ ਬੰਦ, ਉਹ ਕਹਿੰਦੇ ਵੀ ਆ, ਕਹਿੰਦੇ ਆਪੇ ਬੰਨਣਾ ਸੀ ਉਹ ਕਹਿੰਦੇ।
ਇਹਨੂੰ ਵੀ ਬਣਾ ਦੀ ਹੁਣ ਕੱਲ ਨੂੰ। ਕੱਲ ਨੂੰ ਮੇਰੇ ਆਉਣਾ, ਉਹਨਾਂ ਦੀ ਬਣਾ ਦੇਣਾ। ਅੱਛਾ, ਇਹ ਬੰਦੇ ਤਾਂ ਹੈ ਨਹੀਂ।
ਆਹੋ ਕਹਿੰਦੇ ਮੈਂ ਕਿਹਾ ਤੁਹਾਨੂੰ ਉੱਧਰ ਉਧਾਰ ਦੇ ਪੈਸੇ ਦੇਣੇ ਸਰਦਾਰ ਜੀ। ਨਹੀਂ ਮੈਂ ਸਾਲਿਆ ਮੇਰਾ ਅੱਧਾ ਇੱਕ ਵਿੱਘਾ ਤਾਂ ਊਂ ਮਾੜਾ ਤਾ ਉੱਥੇ।
ਆਹ
ਫੇਰ ਕਹਿੰਦੇ ਇਹ ਤਾਂ ਅਸੀਂ ਉਹੀ ਬੰਨ ਦੇਣਾ, ਤੂੰ ਨਾ ਦਈ ਆਏ ਆ। ਮੈਂ ਕਿਹਾ ਬਹੁਤ ਸਾਲੇ ਬਈ ਇਹ ਗੱਲਾਂ ਛੱਡਦੇ ਆ ਇਹਨੂੰ।
ਹਾਂ ਹਾਂ, ਗੱਲਾਂ ਤਾਂ ਬਹੁਤ ਛੱਡਦੇ ਆ। ਅੱਜ ਜਗਦੀਪ ਦੇ ਬੰਦੇ ਤੇ
ਇਹ ਹੈ। ਆਹੋ
88 ਦਾ ਹੈ ਨਜ਼ਾਰਾ, ਮੈਂ ਦੇਖਿਆ ਬੂਟੇ ਬਾਟਿਆਂ 'ਚ ਗਿਰਿਆ ਗਿਆ ਊਂ ਵੀ ਬਥੇਰਾ ਵਧੀਆ, ਵਧੀਆ ਦੇ ਬੂਟਿਆਂ 'ਚ ਕਿੰਨਾ ਹੋਇਆ ਕਣਕ ਵਾਲਾ ਵੀ।
ਦੇਖ ਲੈ ਜਾਂ ਗਿਰਿਆ ਗੁਰਿਆ ਨਹੀਂ ਹੈਗਾ। ਹਾਂ, ਡੰਗਰਾਂ ਡੁੰਗਰਾਂ ਨੂੰ ਪੈ ਜਾਂਦਾ।
ਆ ਵੀ ਦੇ ਲੈ ਮੂਢਾ ਕਹੇ ਜਾ ਹੁਣ ਐ ਪੂਰਾ ਹੋਇਆ ਹੋਣਾ ਇਹਨੇ।
ਹਾਂ, ਮੈਂ ਕਹਿੰਦਾ ਗੰਨਾ 88 ਉਹ ਬੀਜਾਂ ਉਹਦੇ ਵੀ ਸਾਲਾ ਬਾਗ ਪਪੂਲਰ ਲਾ ਜਿਹੜਾ ਹੈ।
ਹਾਂ, 88 ਬੀਜੀ 88। ਉਹ ਮਿੱਲ ਵੀ ਚਲੇ ਜਾਂਦਾ, ਮੈਂ ਕੀ ਗੇਰਿਆ ਨਹੀਂ ਬਾਅਦ ਚ।
ਹਾਂ, ਬਾਅਦ ਵਿੱਚ। ਆਹੋ ਇਹ ਵੀ ਗੱਲ।
ਪਰਚੀ ਤਾਂ ਪੈਣੀ ਆਉਣ ਲੱਗ ਜਾਂਦੀ ਹੈ, ਮੈਂ ਹੀ ਲੇਟ ਕਰ ਹੋ ਗਿਆ ਨਾ,
ਹੂੰ, ਆਹੋ ਇਹ ਤਾਂ ਹੈ।
ਮੇਤੇ ਹੀ ਲੇਟ ਹੋ ਗਿਆ। ਪਰਚੀ ਤਾਂ ਪੈਣਾ ਸ਼ੁਰੂ ਹੋ ਜਾਂਦੀ ਹੈ ਜੀ ਵੀ 38 ਦੇ ਨਾਲ ਹੀ ਚੱਲਣਾ ਇਹਨੇ, ਜਿੱਦਾਂ 38 ਨੇ ਚੱਲਣਾ ਉਦੋਂ ਇਹਨੇ ਚੱਲਣਾ।
ਹੂੰ, ਹੁਣ ਇੱਕਣਾ ਕਰਾਵਾਂ, ਦੋ ਮੁੰਡੇ ਦੀਆਂ ਕਰਾ ਦੇਵਾਂ।
ਸੇਮ ਗਰੁੱਪ ਆ ਇਹਨਾਂ ਦਾ। ਚਲੋ ਜਿੰਨਾ ਹੈਗਾ ਮੋਢੇ ਦੀ ਉਨੀਆਂ ਕਰਾਵਾਂਗੇ।
ਹਾਂ,
ਕਿੱਲਾ ਹੈਗਾ ਮੋਢੇ ਦਾ ਕਿੱਲਾ ਕਰਾ ਦੀ, ਅੱਧਾ ਕਿੱਲਾ ਕੱਤਕੀ ਆ ਕੱਤਕੀ ਕਰਾ ਦੇਣਾ ਜਿੰਨਾ ਹੈਗਾ।
ਆਹੋ ਕੱਤ ਕੇ ਦਾ ਇਹ ਕਰਦੇ ਹਾਂ। ਹਾਂ,
ਚੱਲ ਕੋਈ ਨਹੀਂ, ਜਿੰਨਾ ਹੋਇਆ।
ਜਾਣੀ ਆਹ ਕਹਿੰਦਾ ਸਾਲਾ ਰੁਕ ਗਿਆ, ਵਧਿਆ ਨੀ ਉੱਪਰ ਨੂੰ।
ਟੌਪ ਬੋਰਰ ਨੇ ਰੋਕਤਾ ਬਾਈ।
ਹਾਂ, ਤੂੰ ਦੱਸ ਦਿੰਦਾ ਨਾ ਸੱਟਦਾ ਸਾਲੀ ਨੂੰ।
ਕਿਆ ਨਹੀਂ, ਟੌਪ ਬੋਰਰ ਬਿਮਾਰੀ ਨੇ ਰੋਕਿਆ ਹੈ।
ਟੌਪ ਹੋਰ ਆ ਜੀ। ਅੱਛਾ, ਬਿਮਾਰੀ ਨੇ ਮਾਂ ਕਿਤੇ ਉਹਨੇ ਦਵਾਈ ਨੇ ਰੋਕਦਾ।
ਨਾ ਨਾ, ਦਵਾਈ ਤਾਂ ਪਾਈ ਤੀ ਵੀ ਬਿਮਾਰੀ ਰੁਕੇ, ਸਮਝ ਗਿਆ?
ਹਾਂ, ਐ ਤਾਂ ਬਾਅਦ ਵਿੱਚ ਵੀ ਆਪਾਂ ਨੇ ਪਾਈ ਤੀ ਕਿਆ ਕਿ ਕਿਹੜੀ ਉਹ ਵੀ ਇੱਕ ਹੋਰ ਪਾਈ ਤੀ ਹੁਣ ਜਿਹੜੀ ਆਪਾਂ ਨੇ ਨੀਲੀ ਨੀਲੀ ਜੀ।
ਬਟਾਕੋ ਉਹ ਤਾਂ ਮੈਨੂੰ ਨਹੀਂ ਦਿਖਾਈ ਕਿਹੜੀ ਪਾਈ ਉਦਣ ਤਾਂ।
ਤੈਨੂੰ ਦਿਖਾਈ ਨਹੀਂ ਇੱਥੇ ਮੈਂ ਉੱਦਣ।
ਆਹੋ, ਉਹ ਹੋਰ ਚੀਜ਼ ਆ, ਉਹ ਬਟਾਕੋ ਨਹੀਂ ਹੈਗੀ, ਉਹ ਆਮ ਚੀਜ਼ ਆ।
ਆਹੋ ਜਾਣੀ ਪਟਾਕੋ ਤਾਂ ਪਹਿਲਾਂ ਪਾਤੀ ਤੀ, ਉਹ ਹੋਰ ਉਹ ਪਤਾਨ ਵਰਗੀ ਤੀ ਨੀਲੀ ਨੀਲੀ ਜੀ।
ਬਟਾਕੋ ਪਹਿਲਾਂ। ਹਾਂ ਹਾਂ, ਉਹ ਵੀ ਇਨਸੈਕਟੀਸਾਈਡ ਤਾਂ ਹੀ ਨਹੀਂ ਪਤਾ ਕਿਹੜਾ ਤਾਂ।
ਹਾਂ, ਤੇ ਦੂਏ ਦਿਨ ਮੈਂ ਪਾਣੀ ਨਾ ਭਰਤਾ।
ਨਾ ਨਾ, ਠੀਕ ਆ ਚੱਲ।
ਚੱਲ ਗੰਨਾ ਨਹੀਂ ਉਹ ਬੂਟੇ ਦਾ ਸਾਲੇ ਮਲਦੇ
ਬੂਟੇ ਤਾਂ ਤੇਰੇ ਹੋਏ ਪਏ ਹਾਏ 10-10 ਇੰਚ ਦੇ।
ਕੁੜੀ ਚੋਦ ਦੇ 10-10 ਇੰਚ ਦੇ ਹੋ ਗਏ 6 ਮਹੀਨੇ ਵਿੱਚ।
ਹਾਂ, ਬਹੁਤ ਬੜੇ ਹੋ ਗਏ।
ਚੱਲ ਚੱਲੀਏ ਫਿਰ।
ਹੋਰ ਕੱਖ ਵੱਢਣੇ ਆ, ਮੈਂ ਕਿਹਾ ਚੱਲ ਭਈਆ ਕਹਿੰਦਾ ਮੈਂ ਹੀ ਵੱਢ ਦੂੰਗਾ ਸ਼ਾਮ ਜੇ ਨੂੰ ਆ ਕੇ ਹਨੇਰੇ ਜੇ ਹੋਏ, ਮੈਂ ਕਿਹਾ ਵੱਢ ਦੀ।
ਵੱਢ ਲੈ ਕੱਖ ਹੁਣ।
ਮੈਂ ਦੇ ਠੰਡੇ ਠੰਡੇ ਪਲਾ ਦੀ ਤੇ ਮੁਝੇ ਖਿਲਾ ਦੀ।
ਨਾ, ਨਾ, ਕੋਈ
ਐ ਨਹੀਂ, ਮੈਂ ਉਹਦਾ ਹੱਕ ਨਹੀਂ ਰੱਖਦਾ।
ਐ ਤਾਂ ਕੋਈ ਗੱਲ ਨਹੀਂ।
ਇੱਕ ਅੱਧੀ ਪੰਡ ਵੱਢਣੀ ਹੁੰਦੀ ਆ, ਹੈ ਕਿ ਨਹੀਂ? ਐ ਤਾਂ ਜਦੋਂ ਉੱਥੇ ਬਾਜਰਾ ਲਿਆਉਣਾ ਮੈਂ ਉੱਧਰ ਤੇ।
ਉੱਥੇ ਤੇ ਵੀ ਲਿਆਉਂਦਾ?
ਹਾਂ, ਮੈਂ ਹੁਣ ਇਹਦੇ ਦੋ ਭਰੀਆਂ ਪਈਆਂ, ਕੱਖ ਤਾਂ ਪਏ ਆ, ਪਰ ਐਡਵਾਂਸ।
ਉਹ ਤਾਂ ਤੈਨੂੰ ਐਡਵਾਂਸ ਆ, ਮੈਨੂੰ ਪਤਾ। ਐਡਵਾਂਸ ਤਾਂ ਰੱਖਣੇ ਹੀ ਰੱਖਣੇ ਆ।
ਹਾਂ।
ਉਹ ਤਾਂ ਹੈ ਉਹ।
ਅੱਜ ਮੈਂ ਗਿਆ ਨਹੀਂ, ਹੁਣ ਇੱਥੇ ਦੀ ਸਵੇਰੇ ਹੀ ਜਾਊਂਗਾ।
ਚੱਲ ਹੁਣ ਸ਼ਾਮ ਨੂੰ ਕੋਈ ਨਹੀਂ। ਚੱਲ ਠੀਕ ਆ ਫਿਰ।
ਹਾਂ, ਓਕੇ ਫਿਰ।
ਚੱਲ ਚੱਲੀਏ। ਵੱਢ ਕੱਖ ਦੇਖੀਏ ਤੈਨੂੰ। ਜੇ ਉਹ ਤੇ ਵਢਾਉਣੇ ਬੋਲੇ ਨੇ ਆ ਜਾਣਾ 10 ਮਿੰਟ ਤੱਕ।
ਬੋਲੇ ਤੇ ਵਢਾਉਣੇ, ਮੈਂ ਇੱਥੇ ਨਹੀਂ ਯਾਰ ਵੱਢਣਾ, ਸਵੇਰ ਦਾ ਲੱਗਿਆ ਹੋਇਆ ਮੈਂ।
ਚੱਲ ਠੀਕ ਆ।
ਦੇ ਲੈਣੇ 20, 30, 40, 50 ਰੁਪਏ, ਕਿਹੜਾ ਮਰੂਗਾ ਹੁਣ?
ਹਾਂ, ਚੱਲ ਠੀਕ।
ਬੰਦਾ ਥੱਕ ਜਾਂਦਾ ਯਾਰ, ਬੂਟੇ ਛਾਂਗਣੇ ਕਿਤੇ ਸੌਖੇ ਆ?
ਨਾ, ਨਾ।
ਫੇਰ ਕੱਲਾ ਕੱਲਾ ਬੂਟਾ।
ਚੜ੍ਹਨਾ ਉਤਰਨਾ ਹੀ ਮਾਰੀ ਜਾਂਦਾ।
ਆਰੀ ਨਾਲ ਸਾਲੀ ਆਰੀਆਂ।
ਫੇਰ ਮੇਰੇ ਕੋਲ ਤੇ ਚੱਕ ਲੈਂਦੇ, ਦੋ ਵਾਰੀਆਂ ਪਈਆਂ
ਤਾਂ ਤੇਰੇ ਨੀਲੀ ਜੀ, ਹਾਂ। ਉਹ ਵੀ ਨਹੀਂ ਸਾਲੀ ਚੱਲੀ ਪਰ।
ਅਸਲ 'ਚ ਗੱਲ ਪਤਾ ਕੀ ਹੈ?
ਦੰਦੇ ਲਾਉਣੇ ਵਾਲੇ ਉਹਦੇ।
ਦੰਦੇ ਵੀ ਜੱਦੇ ਪਈ ਨੂੰ ਜਰ ਲੱਗ ਜਾਂਦੀ ਆ।
ਹਾਂ।
ਕੱਦੀ ਪਈ ਆ ਉਹ।
ਚੱਲੇ ਹੈ ਤਾਂ ਮੈਂ ਵੀ ਨਵੀਂ ਲਿਆਇਆ ਤਾਂ। ਉਹਨੇ ਸੋਹਣਾ ਕੰਮ।
ਸੋਨੀ ਤੇਰੇ ਲਾਗ ਲੱਗਿਆ ਵਾ ਯਾਰ।
ਕਿਹਾ ਮੈਂ, ਮੈਂ ਕਿਹਾ ਉਹ ਦੰਦੇ ਜੇ ਕੱਢ ਦੇ, ਕਹਿੰਦਾ 12-1 ਵਜੇ ਮੈਂ ਜਾਣਾ, ਦੁਕਾਨ ਬੰਦ ਆ, ਵੀ ਉੱਥੇ ਮੈਂ ਕੱਢ ਦੂੰਗਾ ਫਿਰ।
ਲੈ।
ਮੈਂ ਕਿਹਾ ਚੱਲ ਫਿਰ ਰਹਿਣ ਦੇ ਫਿਰ। ਫੇਰ
ਚੱਲ ਕੋਈ ਨਹੀਂ।
ਐ ਆ, ਹੁਣ ਚੱਲ ਹੋ ਗਿਆ ਕੰਮ, ਨਿਬੜ ਆ ਇਹੀ ਤਾਂ ਕਾ ਕੰਡੇ ਦਾ ਹੁਣ ਕਰਵਾ ਦੇਣਾ, ਹੈ ਕਿ ਨਹੀਂ?
ਚੱਲ ਨਿਬੜ ਗਿਆ। ਨਾ, ਨਾ, ਕੋਈ
ਵਾਹ, ਹਾਂ।
ਚੱਲ ਚੱਲੀਏ
ਫਿਰ।
ਲਓ ਜੀ, ਮਲਕੀਤ ਬਾਈ ਦੀ ਮੋਟਰ 'ਤੇ ਪਹੁੰਚੇ ਵੇ ਆ। ਮਿਲੋ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਸਤਿ ਸ਼੍ਰੀ ਅਕਾਲ।
ਨਾ, ਨਾ, ਦੁਬਾਰਾ ਹੋ ਗਈ ਤਾਂ ਵੀ ਕਿਆ ਹੋ ਗਿਆ ਯਾਰ?
ਨਾ, ਨਾ, ਦੱਸ ਦੇ ਕਰੋ।
ਲੈ।
ਸਤਿ ਸ਼੍ਰੀ ਅਕਾਲ, ਸਵੇਰ ਦੀ ਸਤਿ ਸ਼੍ਰੀ ਅਕਾਲ।
ਚੱਲ ਤਾਂ ਉਹਦੇ ਨਾਂ ਦੀ ਬੁਲਾਤੀ, ਪਿੱਛੇ ਵਾਲੇ ਨੇ ਨਹੀਂ ਬੁਲਾਈ ਹੈਗੀ। ਉਹ ਥੋੜੀ ਹਾਂ।
ਬੁਲਾਈ ਆ, ਸਤਿ ਸ੍ਰੀ ਅਕਾਲ ਕਿਹਾ ਤਾਂ।
ਸੁਣਿਆ ਨਹੀਂ ਤੈਨੂੰ।
ਚੱਲ ਕੋਈ ਨਹੀਂ।
ਚੱਲ ਹੁਣ ਵੀਡੀਓ 'ਚ ਦੱਸ ਦੂੰਗਾ ਭਾਈ, ਬੁਲਾਈ ਦੀ ਕਿ ਨਹੀਂ ਬੁਲਾਈ ਦੀ ਅਗਲੇ ਨੇ।
ਗਰਮੀ ਬਹੁਤ ਹੋ ਗਈ ਯਾਰ ਹੁਣ।
ਗਰਮੀ ਤਾਂ ਹੋਈ ਵੀ ਆ। ਕੱਲ ਸਪਰੇਅ ਤੂੰ ਤਾਂ ਕਰਾ ਗਿਆ ਜਾਂ ਮੈਂ ਲੱਗਿਆ ਸਵੇਰੇ ਆਇਆ ਸਪਰੇਅ, ਉਧਰ ਬੱਦਲ ਗਿਆ, ਬਸ ਕਣੀਆਂ ਵੀ ਸ਼ੁਰੂ ਹੋ ਗਈਆਂ ਨੇ ਥੋੜੀ ਥੋੜੀ ਭੂਰ ਜੀ।
ਪੈਂਦੀ ਵੀ, ਮੇਰੇ ਵੀ ਤਾਂ ਪੈ ਲਿਆ ਰਾਤ ਨੂੰ।
ਰਾਤ ਦਾ ਕੋਈ ਚੱਕਰ ਨਹੀਂ।
ਖਾਸ ਨਹੀਂ ਤਾਂ ਇਹ।
ਇੰਨੇ ਕੁ ਦਾ ਤਾਂ ਕੋਈ ਚੱਕਰ ਨਹੀਂ।
ਉਹਨੇ ਉਰੇ ਆਇਆ।
ਖੇਲੀ ਜਾਣ ਦੇ।
ਖੇਲੀ ਜਾਂਦੇ, ਖੇਲੀ ਜਾਂਦੇ, ਕੁਛ ਨਹੀਂ ਹੁੰਦਾ।
ਇਹ ਤਾਂ ਕੱਚੀ ਓ ਪਈ ਆ, ਇਹ ਕਿਹੜੇ ਜੀਟੀ ਰੋਡ ਆ।
ਕਿਆ ਪਤਾ ਹੁੰਦਾ, ਤੇਜ਼ ਇੱਥੇ ਬਹੁਤ ਹੁੰਦੇ ਆ, ਚੱਲਦਾ ਬਹੁਤ ਆ ਇਹ।
ਬਹੁਤ ਚੱਲਦਾ।
ਇਹ ਵੀ ਹੈ।
ਹਾਂ।
ਉਰੇ ਨੂੰ ਬਿਨਾਂ ਬ੍ਰੇਕਾਂ ਵਾਲੇ ਹੁੰਦੇ।
ਅਜੇ ਰੋਪੜ ਵਾਲੀ ਪਈ ਪਤਾ ਬੰਦਾ ਦੂਰ ਤੇ ਦਿਖੂਗਾ ਸੜਕ ਪਰ। ਇੱਥੇ ਪਹਿਲਾਂ ਜਦੇ ਨਿਕਲ ਹੁੰਦਾ ਮੋਟਰਸਾਈਕਲ।
ਉਹੀ ਗੱਲ ਹੋ ਗਈ, ਘੜੂਆ ਹੀ ਬਣਿਆ ਪਿਆ ਜਿਕਣਾ ਕਹਦੇ ਕਰਦੇ ਤੇ ਉਰੇ।
ਆਏ ਨਾ ਵੀ ਗਾਹਾਂ ਵਾਲੇ ਪਿੰਡਾਂ ਨੂੰ ਵੀ ਲਾਤੀ, ਇਹ ਤੇ ਸਾਡੀ ਮਾੜੀ ਕਿਸਮਤ ਸਾਡੀ ਪੱਕੀ ਨਹੀਂ ਹੁੰਦੀ। ਹਾਂ। ਜੇ ਪੱਕੀ ਹੋ ਜਾਵੇ, ਕੈ ਪਿੰਡ ਜੁੜਦੇ ਦੇਖ।
ਪੱਕੀ ਤਾਂ ਉਹ ਗਾਹਾਂ ਨਿਕਲਦੀ ਨਹੀਂ ਹੈਗੀ।
ਹੈਂ?
ਗਾਹਾਂ ਕਾਗਜ਼ਾਂ 'ਚ ਨਿਕਲਦੀ ਨਹੀਂ ਹੈਗੀ।
ਕਿੱਕਣਾ ਬਈ?
ਨਿਕਲ ਜੂਗੀ।
ਰਿਕਾਰਡ।
ਕਰਨ ਵਾਲਾ ਤਾਂ ਆਵੇ ਕੋਈ।
ਉਹ ਕਾਗਜ਼ਾਂ ਨੂੰ ਤਾਂ ਨਿਕਲ ਜੂਗੀ, ਕਾਗਜ਼ਾਂ ਨੂੰ ਕਿਹਾ ਵੀ ਇੱਧਰ ਨੂੰ ਮੁੜ ਜੂ, ਇੱਧਰ ਨੂੰ ਮੁੜ ਜੂ, ਰਾਤ ਪੱਕੀ ਵੀ ਚੜਦਾ ਜਾ ਕੇ।
ਮੁੜ ਜੂਗੀ, ਐ ਨੂੰ ਮੁੜ ਐ ਨੂੰ ਮੁੜ ਜੂ।
ਜੱਗੇ ਨਾਲ ਜ਼ਿਆਦਾ ਔਖਾ ਹੈ।
ਹੈਂ?
ਜੱਗੇ ਨਾਲ ਜ਼ਿਆਦਾ ਔਖਾ।
ਔਖਾ ਹਰੇਕ ਨੂੰ ਔਖਾ।
ਔਖਾ ਤਾਂ
ਸਭ ਨੂੰ ਔਖਾ ਯਾਰ, ਪੱਕੀ ਸੜਕ ਵਰਗਾ ਨਜ਼ਾਰਾ ਥੋੜ੍ਹਾ ਆ ਕਿਤੇ।
ਨਜ਼ਾਰਾ ਥੋੜ੍ਹਾ ਹੈ।
ਹੁਣ ਸਾਡੇ ਜੇ ਕਮਾਲਪੁਰ ਵਾਲੀ ਹੋ ਤਾਂ ਵੀ ਤੂੰ ਦੇਖਦਾ ਹੀ ਆ, ਪੱਕੀ ਤਾਂ ਹੈ।
ਪੱਕੀ ਤਾਂ ਹੈਗੀ ਹੈ।
ਨਹੀਂ ਤਾਂ ਉਹਨਾਂ ਨਾਲ ਟਰਾਲੀ ਰੋਡ 'ਤੇ ਖੜਾ ਕੇ ਲੱਦ ਲੈਂਦੇ ਆ।
ਫੇਰ?
ਆਪਾਂ ਹੀ ਤੰਗ ਹੁੰਨੇ ਉਹਨਾਂ ਨੂੰ, ਮੈਂ ਰਸੇ ਹਿਲ ਜਾਂਦੇ
ਆ। ਸਾਨੂੰ ਕਹਿੰਦੇ ਤੁਸੀਂ 100-100 ਕੁਆਂਟਲ ਵਾਲੇ ਬੌਂਡ ਕਰਾਉਂਦੇ ਆ।
ਸਾਡਾ ਰਸਤਾ ਰੋਡ ਪਰ।
ਆਪ 60 ਕੁਆਂਟਲ ਵਾਲਾ ਕਰਾਇਆ ਹੋਇਆ ਨਾਲੇ ਰੋਡ ਪਰ।
ਸਾਡਾ ਰਸਤਾ।
ਮੈਂ ਤਾਂ ਐਤਕੀ ਵੀ 60 ਵਾਲਾ ਕਰਾਉਣਾ, ਉਧਰ ਮੇਰੇ ਕੋਲ ਲੜਿਆ ਇਹ।
ਸਾਡੇ ਰੋਡ
ਠੀਕ ਆ, ਇਹ ਚੌੜ ਕਰੀ ਆ, ਕਹਿੰਦਾ ਹੋਣ ਨਹੀਂ ਦੇਣਾ। ਮੈਂ ਕਿਹਾ ਐਤਕੀ ਵੀ 60 ਵਾਲਾ ਹੀ ਹੋਊਗਾ ਇੱਕ।
ਪੰਮੇ ਨੇ 60 ਕੁਆਂਟਲ ਵਾਲਾ ਰੇੜੀ ਜੀ ਲੱਦ ਕੇ ਤੁਰ ਪੈਂਦਾ ਰੋਡ ਪਰ।
60 ਵਾਲੀ ਨੂੰ ਵੀ ਟੋਜਨ ਪਾਉਣਾ ਪੈਂਦਾ, ਉਹ ਵੀ ਕਿਆ ਕਰੇ।
ਐਤਕੀ ਸਾਰੇ ਕਰਾ ਦੇਣੇ ਹੈ।
60 ਵਾਲੀ ਨੂੰ ਵੀ ਟੋਜਨ ਪਾਉਣਾ ਪੈਂਦਾ ਉੱਥੇ ਜੇ ਮੀਂਹ ਪੈ ਜਾਵੇ।
ਜੇਸੀਬੀ ਬਣਾਉਣੀ ਪੈ ਗਈ ਤੇ
ਮੀਂਹ ਪੈ ਜਾਂਦਾ ਕਿਤੇ ਵੀ ਪਾਉਣਾ ਪੈਣਾ, ਇੰਨਾ ਵੀ ਮਾੜਾ ਨਾ ਹੈਗੀ ਯਾਰ ਮਹਿੰਦਰਾ।
ਹੂੰ
ਉਹ
ਇੱਕ ਵਾਰੀ ਜੇਸੀਬੀ ਨਾ ਕੱਢੀ ਆ।
ਉਹ ਜੱਟ ਤਾਂ ਜ਼ਿਆਦਾ ਹੀ ਫਸ ਗਿਆ, ਜੱਟ ਤਾਂ ਫਿਰ 5-6 ਟਰੈਕਟਰ ਪਾ ਲਏ, ਫਿਰ ਤਾਂ ਜੀਸੀਬੀ ਵਾਲੀ ਕੰਮ ਹੋਣਾ ਤਾਂ ਹੁਣ ਕਰੇਗਾ ਜੇ ਥੱਲੇ ਹੀ ਲੱਗ ਗਿਆ।
ਐਤਕੀ ਮੁੰਡਾ ਡਰਾਈਵਰ ਬਣਾਤਾ, ਉਹ ਕੱਢੂਗਾ। ਪੰਮਾ ਥੱਲੇ ਰਿਟਾਇਰ ਹੋ ਗਿਆ।
ਹਾਂ, ਰਿਟਾਇਰ ਹੋ ਗਿਆ।
ਕੱਲ ਰੇੜੀ ਬੈਗ ਨਹੀਂ ਲੱਗੀ, ਕਹਿੰਦਾ ਔਖਾ ਕੰਮ।
ਰੇੜੀ ਚਲਾਉਂਦਾ
ਇਹ ਕਿਹੜਾ ਦਾਦਾ ਸਾਰ ਕੇ ਉਹ ਰੇੜੀ ਮੋੜ ਰਿਹਾ, ਇੱਧਰ ਨੂੰ ਕੱਢ ਦੇ ਟਾਇਰ ਇੱਧਰ ਨੂੰ। ਉਹਨੂੰ ਪਹਿਲਾਂ ਸਮਝ ਆ ਵੀ ਐਂ ਕੱਟੇ ਤੇ ਇੱਧਰ ਨੂੰ ਇੱਧਰ, ਉਹਨੂੰ ਟਾਇਰ ਨਹੀਂ ਸਮਝ ਆਉਂਦਾ, ਉਹਨੂੰ ਕੜਤਾਤਾ।
ਲੈ ਕਹਿੰਦਾ ਕਰਤਾ ਤਾ
ਮੈਂ ਦੇਖੀ ਆ ਵੀਡੀਓ ਤਾਂ ਉਹਨੂੰ ਐਂ ਸਮਝਾ
ਦੱਸ ਵੀ ਜੇ ਇੱਧਰ ਨੂੰ ਕੱਟੂਗਾ ਵੀ
ਤਾਂ
ਵੀ ਐਂ ਟਾਇਰ
ਐ।
ਪਿੱਛੇ ਟਰੈਕਟਰ ਜਾਣਾ।
ਉਹਨੂੰ ਆਪੇ ਦੇਖ ਜਾਣਾ, ਜੇ ਟਾਇਰ ਦੂਏ ਪਾਸੇ ਨੂੰ, ਟਰੈਕਟਰ ਦੂਏ ਪਾਸੇ ਨੂੰ ਭੱਜਦਾ।
ਜੇ ਉਹਦੇ ਇੱਕ ਵਾਰ ਖਾਨੇ ਪੈ ਗਈ, ਉਹਨੂੰ ਜਿੱਥੇ ਮਰਜ਼ੀ ਪੈ, ਉਹਦੇ ਹਲੇ ਅਕਲ 'ਚ ਨਹੀਂ ਪਈ।
ਜਿਹੜਾ ਬੰਦਾ ਟਰੈਕਟਰ ਚਲਾਉਂਦਾ ਨਾ, ਟਰੈਲਾ ਟਰੈਕਟਰ, ਉਹ ਬੰਦਾ ਟਰੈਲੇ ਨੂੰ ਵੀ ਮਾਰ ਨਹੀਂ ਖਾਂਦਾ ਬੜੇ ਨੂੰ।
ਹਾਂ, ਮੈਂ ਦੇਖੀ ਵੀਡੀਓ,
ਉਹ ਤਾਂ ਹੈ ਉਹ
ਹਾਂ
ਮੈਂ ਦੇਖੀ ਇਹਨੇ ਜਦੋਂ ਉਹਨੂੰ ਪਤਾ ਵੀ ਰੇੜੀ ਇੱਧਰ ਨੂੰ ਜ਼ਿਆਦਾ ਮੁੜਦੀ ਆ, ਉਹਨੇ ਹੋਰ ਟਾਇਰ ਉਧਰ ਨੂੰ ਮੋੜਦੇ ਸਮਾਂ ਦੇ ਉਹ, ਬਲਕਿ ਉਹਨੂੰ ਸਮਝ ਨਹੀਂ ਜਾਂ ਉਹਨੂੰ ਵੀ ਐ ਉਲਟ ਮੋੜਨੇ ਆ। ਜੇ ਉਹਦੇ ਆਹ ਗੱਲ ਖਾਨੇ ਪੈ ਗਈ, ਜਿੱਥੇ ਮਰਜ਼ੀ ਲਵਾ ਲਾ।
ਆਹੋ,
ਉਹ ਤਾਂ ਫਿਰ ਹੈਗਾ ਹੀ ਆ।
ਬਸ ਇੰਨੀ ਕੁ ਗੱਲ ਨਹੀਂ ਉਹਦੇ ਹਲੇ ਖਾਨੇ ਪਈ।
ਪੈ ਜਾਣੀ ਆਪੇ,
ਤੇ ਪਾਉਣੀ ਚਾਹੀਦੀ ਇਹਨੂੰ।
ਉਹ ਦੱਸਦਾ ਨਹੀਂ ਇਹ ਹਲੇ, ਹਲੇ ਗੁਣ ਹੌਲੀ ਹੌਲੀ ਦਊਗਾ, ਇੰਨੀ ਛੇਤੀ ਨਹੀਂ
ਉਹ ਪੈ ਜਾਣੀ ਕੋਈ ਨਹੀਂ।
ਹਲੋ ਆਦਾ ਠੀਕ ਆ।
ਹੱਥ ਵੜਾਉਂਦਾ, ਹੌਲੀ ਹੌਲੀ ਹੱਥ ਵੜਾਊਗਾ।
ਹੱਥ ਵਢਾਉਣ ਵਾਲਾ ਕੰਮ ਹੀ ਨਹੀਂ, ਉਹ ਖੇਤੀ ਕਿ ਨਹੀਂ ਲਾਉਣੇ ਵਾਲਾ ਕੰਮ ਹੀ ਨਹੀਂ ਹੈਗਾ ਨਿਆਣਿਆਂ ਨੂੰ।
ਹਾਂ, ਨਹੀਂ, ਉਹ ਇੰਨਾ ਕੁ ਤਾਂ ਚਾਹੀਦਾ ਪੜ੍ਹਾਈ ਦੇ ਨਾਲ
ਕਾਹਦੇ ਨਹੀਂ ਹੈਗਾ ਗੱਲਾਂ ਤੇਰੇ।
ਉਹ ਮਾੜਾ ਮੋਟਾ ਲਾਈ ਜਾਣਾ, ਬਹੁਤਾ ਵੀ ਨਹੀਂ।
ਨਾਲ ਜ਼ਰੂਰੀ ਆ ਬਾਈ। ਫਿਰ ਟਰਾਲੀ ਬੈਗ ਲਾਉਣੀ ਤਾਂ ਆਉਣੀ ਚਾਹੀਦੀ ਆ।
ਟਰੈਕਟਰ ਦਾ ਪੂਸਣਾ ਪਾ ਸਾਰਾ ਟਰੈਕਟਰ ਜੋਗਾ ਹੀ ਰਹਿ ਜਾਂਦਾ ਨਿਆਣਾ ਜੀ,
ਨਹੀਂ ਨਹੀਂ,
ਉਹ ਨਹੀਂ ਪੈਂਦਾ
ਕਹਿੰਦਾ ਕਾਹਦਾ ਉਹ
ਸ਼ੌਂਕ ਹੋ ਗਿਆ।
ਰਹਿਣਾ ਟਰੈਕਟਰ ਜੋਗਾ
ਪੁੱਤ ਜੱਟ ਦਾ ਜਿਹਨੂੰ ਬੈਕ ਨਾਲ ਟਰਾਲੀ ਲਾਉਣੀ
ਹਾਂ, ਫੇਰ ਕੀ
ਉਹ ਟਰੈਕਟਰ
ਆਊ।
ਫਾਇਦਾ?
ਸਿਖਾ ਦੇਣੀ ਉਹਨੂੰ, ਹਜੇ ਹੋ ਤਾਂ ਲੈਣ ਦੇ, ਹਜੇ 18 ਸਾਲ ਦਾ ਵੀ ਨਹੀਂ ਹੋਇਆ।
ਭਾਈ
ਜ਼ਿਆਦਾ ਪੜ੍ਹਾਈ ਖਰਾਬ ਕਰਦੀ ਆ, ਫੇਰ ਹੋਰ ਪਾਸੇ ਨੂੰ ਸਿਸਟਮ ਹੋ ਜਾਂਦਾ।
ਤੇਰਾ ਰਹਿ
ਆਪੇ ਉੱਤਮ ਖੇਤੀ ਆ, ਮੈਂ ਦੱਸਤਾ
ਹਾਂ,
ਕਹਿ ਮੈਂ ਪੜਦਾ ਦਾ ਉਹ,
ਤੁਹਾਨੂੰ ਮੈਂ।
ਕੌਣ?
ਕਹਿ ਮੈਂ ਪੜਦਾ ਹੁਣ।
ਪਲੱਸ 2 ਕਰ ਗਿਆ, ਕਾਲਜ ਤੋਂ ਲੰਘ ਗਿਆ।
ਫੇਰ ਲਾਹਾਂ ਆ।
ਚੌਥੀ ਮੈਂ ਪਾਉਂਦਾ, ਚੌਥੀ ਤਾਂ
ਉਹ ਆਏ ਤਾਂ ਅਸੀਂ ਵੀ ਲੱਗੇ ਤੇ ਉਹ ਗੱਲਾਂ ਜਾਂ ਟਾਈਮ ਹੋਰ ਤੇ
ਕਿ ਹੁਣ ਟਾਈਮ ਥੋੜਾ ਬਦਲ ਗਿਆ, ਹੁਣ ਤਾਂ ਨਿਆਣੇ ਫਾਸਟ ਆ ਹੋਰ ਅੱਗੇ ਨਾਲੋਂ ਵੀ।
ਹਾਂ, ਹੁਣ ਤਾਂ ਹੋਰ ਜ਼ਿਆਦਾ ਤੇਜ਼ ਆ।
ਹੋ ਹੁਣ ਤੇਜ਼ ਹੈ।
ਤੇਜ਼ ਤਾਂ ਹੈਗੇ ਆ, ਜੇ ਇੱਧਰ ਨੂੰ ਦਿਮਾਗ ਹੋਇਆ ਪੜ੍ਹਨਗੇ ਤੇ ਜਾਂਦੇ ਲੱਗਦੇ ਆ।
ਹਾਂ
ਜਿੱਥੇ ਮਰਜ਼ੀ ਭੱਜ ਲੋ, ਕਰਨਾ ਆਹੀ ਕੁਛ ਪੈਣਾ ਐਂਡ ਮਾ
ਨੌਕਰੀ ਉਹਨੂੰ ਮਿਲਣੀ
ਜੱਟਾਂ ਨੂੰ
ਹੁਣ ਤੇ।
ਨਹੀਂ।
ਉਹ ਤਾਂ ਫਿਰ ਹੈ ਉਹ ਕਹਿੰਦਾ ਜੇ ਨਾ ਕੋਈ ਚੱਲਿਆ
ਨੌਕਰੀਆਂ ਨਹੀਂ।
ਹਾਂ, ਹੁਣ ਦਾ ਲੱਗਿਆ ਵਾ
ਚਾਰਾ ਤਾਂ ਜੱਟ ਕਰ ਲੂ ਖੇਤੀ ਨੂੰ।
ਹਾਂ ਇਹੀ ਗੱਲ
ਮਾਰ ਨਹੀਂ
ਜੇ ਸਾਲਾ
ਹੈ।
ਖਾਊਗਾ।
ਬੈਕ ਲਾਉਣੀ ਆਊਗੀ ਖੇਤੀ ਵੀ ਤਾਂ ਹੀ ਕਰੂ।
ਉਹ ਹੁਣ ਦਾ ਲੱਗਿਆ ਵਾ ਮਾਰ ਨਹੀਂ ਖਾਊਗਾ, ਫਿਰ ਬਾਅਦ ਵਿੱਚ ਹੱਥ ਨਹੀਂ ਬਣਾਉਣਾ।
ਨਹੀਂ ਨਹੀਂ, ਫਿਰ ਬੈਗ ਲਾਉਣ ਨੂੰ ਗੁਆਂਢੀ ਨੂੰ ਬੁਲਾ ਕੇ ਲਿਆਊਗਾ, ਬੈਗ ਲਾਈ
ਲੈ ਜਾ ਟਰਾਲੀ ਮਾੜਾ ਜਿਹਾ
ਹਾਂ
ਬੈਕ
ਸਿਖਾ।
ਹਾਂ, ਮਾੜਾ ਨਹੀਂ ਨਹੀਂ,
ਲਾਉਣਾ ਹੀ ਕਹਿੰਦਾ ਸਿੱਧਾ ਹੀ ਕਮਾਈ ਗਿਆ ਹੈ।
ਲੈ ਸਿਖਾ ਉਹਨੂੰ ਮਾੜਾ ਜਿਹਾ।
ਉਹ ਸਿੱਖ ਜਾਣਾ ਉਹਨੇ।
ਬੈਗ ਲਾਉਣਾ ਬੰਦਾ।
ਸਾਰੇ ਕੰਮ ਜ਼ਰੂਰੀ ਆ, ਪੜ੍ਹਾਈ ਵੀ ਜ਼ਰੂਰੀ ਆ, ਆਪਣਾ ਕਲਚਰ ਵੀ ਜ਼ਰੂਰੀ ਆ ਜਿਹੜਾ ਕਰਦੇ ਆ।
ਸਾਰੇ ਕੰਮ ਜ਼ਰੂਰੀ, ਪੜ੍ਹਾਈ ਵੀ ਜ਼ਰੂਰੀ ਆ। ਜੇ ਕਹੇ ਨਾ ਵੀ ਹਾਂ ਮੈਂ ਪਹਿਲਾਂ ਪੜਾਉਣਾ ਪੜਾਉਣਾ ਬਾਅਦ ਚ ਲਾਉਂਗਾ, ਫੇਰ ਨੇੜੇ ਨਹੀਂ ਲੱਗਦੇ ਖੇਤੀ ਤੇ, ਮੈਂ ਕਹਿੰਦਾ ਅਲਰਜੀ ਆ, ਇਹ ਵੀ ਹੋ ਜਾਂਦਾ।
ਠੀਕ ਹੈ, ਲੱਗਣਾ ਨਾ ਨੇੜੇ
ਹਾਂ,
ਆ ਦੇਖ ਲੈ ਬੈਠਾ ਸਾਲਾ 30 ਵਾਲਾ ਹੀ ਆ ਵੀ ਤਾਂ।
ਕਿਹੜਾ
ਬਸ ਫਿਰ
ਆਹਾ
ਮਾਰ
ਕੋਈ ਬੜੀ ਗੱਲ
10
ਤਾਂ ਨਹੀਂ ਖਾਂਦੇ ਜੱਗੇ,
ਬਾਤ।
ਆ 10ਵੀਂ ਵੀ ਨਹੀਂ ਪਾਸ ਕਰੀ ਹੈਗੀ।
ਦੱਸ ਦੇ ਕਿਤੇ ਪਾਸੇ ਆਏ ਵੜਦੇ ਫਿਰਦੇ
ਦਿਖਾ ਦੇ ਡਿਗਰੀ ਵਾਲ ਨੂੰ ਰਾਹ ਦੇ ਦੇਵਾਂ, ਬਸ ਕਾਹਦੀ ਡਿਗਰੀ ਚਾਹੀਦੀ ਆ?
ਲੈ ਆ ਦੇਖ ਲੈ ਇੱਕ ਹਰੇਕ ਗੱਲ ਆਪਾਂ ਕਹੂੰਗਾ ਕੰਬਾਈਨ ਚਾਹੀਦੀ ਆ।
ਪਰ ਪੜ੍ਹੇ ਚਾਹੇ ਨਹੀਂ ਹੈਗੇ। ਹਾਂ, ਮੈਂ ਇਹਨੂੰ ਕਹਿ ਦਿੱਤਾ ਬਾਪੂ ਨੇ, ਕਹਿੰਦਾ ਜਦੋਂ ਚੈੱਕ ਭਰਨਾ ਆ ਗਿਆ ਬਸ ਉਹ ਛੁੱਟੀ ਤੇਰੀ, ਉਹਦੇ ਬਾਅਦ ਨਹੀਂ ਪੜਾਉਣਾ ਹੈਗਾ।
ਆ ਠੀਕ ਹੈ। ਹਾਂ
ਬਹੁਤ ਆ ਇੰਨਾ ਕਿ ਬਸ ਬਸ ਬਸ
ਨਾ ਸਾਈਨ ਕਰਨੇ ਸਿੱਖ ਲੈ ਮਨਜੀਤ ਬਾਈ ਵਾਂਗੂ ਬਸ।
ਇਹਦਾ ਠੀਕ ਹੈ।
ਬਸ ਉਹੀ ਚੀਜ਼
ਸਾਈਨ ਕਰਨੇ ਸਿੱਖ ਕੇ ਗੱਲ ਖਤਮ ਆ।
ਪੜਦਾ ਪੜਦਾ ਖੇਤੀ ਕਰਨੀ ਹੈ।
ਐ। ਐ ਜਿਹਨੂੰ ਅਲਰਜੀ ਹੋ ਗਈ ਬਾਅਦ ਚ ਮਿੱਟੀ ਤੇ ਅਸੀਂ ਕਿੱਥੇ ਜਾਵਾਂਗੇ ਫਿਰ?
ਹੈਲੋ
ਹੋਣੀ ਵੀ ਛੇਤੀ ਆ।
ਆ ਉਹੀ ਤਾਂ ਗੱਲ ਆ।
ਨਾ ਨਾ, ਕੋਈ ਨਹੀਂ, ਹਰੇਕ ਕੰਮ ਕਰਨਾ ਪੜ੍ਹਾਈ ਵੀ, ਖੇਤੀ ਵੀ ਜ਼ਰੂਰੀ ਆ।
ਪੜ੍ਹਾਈ ਵੀ ਜ਼ਰੂਰੀ ਹੈ। ਨਿਆਣੇ ਨੂੰ ਵਿਹਲਾ ਨਾ ਛੱਡੋ।
ਹਾਂ, ਕੰਮ ਸਾਰੇ ਦੱਸੋ।
ਹੁਣ ਕੰਡਾ ਸਾਰੇ ਉੱਤੇ ਹੀ ਵਢਾਉਂਦਾ ਮੈਂ, ਗੈਲ ਹੋ ਗਈ, ਦੋਹੇ ਵੱਢ ਲਿਆਉਂਦੇ ਆ ਸਵੇਰੇ ਸਵੇਰੇ ਆਪਣਾ।
ਉਹਨੂੰ ਪਤਾ ਲੱਗਦਾ ਵੀ ਐਂ ਕੰਮ ਹੁੰਦਾ।
ਐਂ ਕੰਮ ਹੁੰਦਾ।
ਆਹੀ ਹੁਣ ਤੇ ਸਿੱਖਦਾ।
ਹਾਂ, ਜੇ ਉੱਥੇ ਮੋੜਾਂ 'ਤੇ ਖੜ ਕੇ ਸਾਰ ਤਾਂ ਫਾਇਦਾ ਕਿਆ ਹੈ?
ਕੱਲ੍ਹ ਨੂੰ ਬਾਹਰ ਵੀ ਜਾਊਂਗਾ, ਜੇ ਕੰਮ ਕਰਦਾ ਹੋਊਗਾ, ਪਤਾ ਤਾਂ ਮਾਰ ਨਹੀਂ ਖਾਊਗਾ।
ਮਾਰ ਨਹੀਂ ਖਾਊਗਾ।
ਆ ਬਹੁਤ ਵਧੀਆ ਕਰਿਆ ਯਾਰ, ਜਿਹੜੇ ਭੈਣ ਪਲੱਸ 2 ਤੇ ਬੰਦ ਕਰਤੇ ਬਾਹਰ ਜਾਣੇ।
ਬਾਈ, ਕਾਲਜ ਫੇਰ ਲੱਗੇ ਨਿਆਣੇ ਲੱਗਣ।
ਕਾਲਜ ਭਰੇ ਪਏ ਆ ਹੁਣ।
ਹਾਂ।
ਨਾ, ਡਿਗਰੀ ਕਰਤੀ।
ਡਿਗਰੀ ਕਰਤੀ।
ਡਿਗਰੀ ਚਾਹੀਦੀ ਹੈ।
ਅਕਲ ਤਾਂ ਆ ਜਾਂਦੀ ਨਿਆਣੇ ਨੂੰ, 18 ਸਾਲ ਦੇ ਨਿਆਣੇ ਨੂੰ ਕਿਆ ਪਤਾ। ਹੁਣ ਅਜੇ 18 ਦਾ ਹੋਇਆ ਨਹੀਂ। ਜੇ ਕਿਤੇ ਖੁੱਲ੍ਹਾ ਹੁੰਦਾ ਗੱਦਾ, ਸਭ ਨੇ ਕਹਿਣਾ ਤਾਂ ਭੇਜੋ, ਭੇਜ ਦੋ, ਭੇਜ ਦੋ ਇਹਨੂੰ ਹੁਣ ਨੂੰ।
ਹੁਣ ਡਿਗਰੀ ਕਰਤੀ ਹੈ।
ਹੁਣ ਪੜ੍ਹਦਾ ਤਾਂ ਹੈਗਾ, ਡਿਗਰੀ ਕਰਕੇ ਤਾਂ ਜਾਊਂਗਾ ਜੇ ਕਿਸੇ ਨੇ ਜਾਣਾ, ਇਹਨੇ ਨੂੰ ਅਕਲ ਆ ਜਾਂਦੀ ਆ।
ਕਾਲਜ ਠੀਕ ਆ।
ਅਕਲ ਆ ਜਾਂਦੀ ਨਿਆਣੇ ਨੂੰ ਇੰਨੇ ਨੂੰ।
ਪਤਾ ਲੱਗ ਜਾਂਦਾ ਜਵਾਕ ਨੂੰ।
ਪਲੱਸ 2 ਵਾਲੇ ਨੂੰ ਕਿਆ ਪਤਾ, 17 ਸਾਲ ਦੇ ਨੂੰ।
ਬਹੁਤ ਨਿਆਣੇ ਗਏ ਵੇ, ਕਿਤੇ ਥੋੜੇ ਨਿਆਣੇ ਗਏ ਵੇ, ਸਾਰਾ ਪੰਜਾਬ ਦਾ ਖਾਲੀ ਹੋ ਗਿਆ।
ਉਹ ਚੱਲ
ਉਹ ਜਦ ਵੀ ਨਿਆਣੇ ਤਾਂ ਹੀ ਜਾਂਦੇ ਤੇ ਕਹਿੰਦੇ ਵੀ ਇੱਥੇ ਪੜ੍ਹ ਕੇ ਡਿਗਰੀ ਕਰਕੇ ਕਿਆ ਲੈਣਾ, ਨੌਕਰੀ ਤਾਂ ਮਿਲਦੀ ਨਹੀਂ।
ਹਾਂ, ਬਾਹਰ ਜਾਓ।
ਵੀ ਬਾਹਰ ਨੂੰ ਜਾਓ।
ਚੱਲ ਨੌਕਰੀਆਂ ਦਾ ਭਲਾ ਹੁਣ ਵੀ ਹੋਈ ਜੀਆਂ ਹੀ ਆ। ਚਲ ਆਏਂ ਆ ਵੀ ਪੜ੍ਹਾਈ ਦਾ ਕੰਮ ਆ ਜਾਂਦੀ ਆ।
ਪੜ੍ਹਾਈ ਦਾ ਮੁੱਲ ਆ।
ਕਿਤੇ ਦਾ ਮੁੱਲ ਹੈਗਾ, ਜਿੱਥੇ ਮਰਜ਼ੀ ਚਲੇ ਜਾ।
ਜ਼ਰੂਰੀ ਆ ਪੜ੍ਹਾਈ।
ਪੜ੍ਹਾਈ ਦਾ ਆਲ ਵਰਲਡ 'ਚ ਮੁੱਲ ਆ।
ਜ਼ਰੂਰੀ ਆ ਨਾਲ ਦੀ ਨਾਲ।
ਕੰਮ ਜ਼ਰੂਰੀ ਆ ਭਾਈ।
ਕੰਮ ਜ਼ਿਆਦਾ ਜ਼ਰੂਰੀ ਆ।
ਹੋਰ।
ਉਹ ਤਾਂ ਹੈ ਉਹ ਆ।
ਆਪਣਾ ਕੰਮ ਆਪਣਾ ਹੀ ਆ।
ਉਹ ਤਾਂ ਹੈ ਉਹ ਆਪਣਾ, ਹੁਣ ਆਪਣਾ ਆਪਾਂ ਹੁਣ ਬੈਠੇ ਆ ਮੰਜੇ 'ਤੇ।
ਟੌਰ ਗੱਲ
ਜਿਹੜਾ ਹੁਣ ਦਿਹਾੜੀ ਤੇ ਲੱਗਿਆ ਹੋਇਆ ਬੰਦਾ, ਉਹਨੂੰ ਫਿਰ ਬੈਠਣ ਦਿੰਦਾ ਅਗਲਾ?
ਉਹ ਬੰਦਾ ਸਾਡਾ ਡਿਊਟੀ ਕਰਦਾ।
ਆਪਾਂ ਕਿਸੇ ਥੱਲੇ ਕੰਮ ਨਹੀਂ ਕਰ ਸਕਦੇ।
ਉਹਨੇ ਸਵੇਰੇ ਜਾਣਾ ਹੀ ਜਾਣਾ ਪੱਕਾ।
ਉਹ ਮੇਰੀ ਗੱਲ ਸੁਣ, ਉਹਦਾ ਕਰ ਲੈਂਦਾ, ਆਪਾਂ ਤੇ ਨਾ ਹੁਣ ਆਪਾਂ ਕੁੱਟ ਦੇਣਾ ਕੋਈ ਦੁਪਹਿਰ ਤੱਕ। ਆਪਾਂ ਤਾਂ ਕਿਸੇ ਥੱਲੇ ਨਹੀਂ ਕੰਮ ਹੋਣਾ।
12 ਵਜੇ ਦਾ ਆਇਆ ਹੋਇਆ, 1 ਵਜੇ ਦਾ। ਇਹਨੇ ਸਾਨੂੰ ਦੁਖੀ ਕਰਿਆ ਵਾ ਮੋਟਰ ਵੀ ਪਿੱਲਰ ਲਾਉਣੇ ਜੀ, ਪਿੱਲਰ ਲਾਉਣੇ।
ਆ ਪਿੱਛੇ ਲੁਕਦਾ ਹੈ।
ਪਿੱਲਰ ਲਾਉਣੇ। ਮੈਂ ਇਹਨੂੰ ਕਿਹਾ ਮੈਂ ਆਪਣੇ ਟਾਈਮ
ਕੈਮਰਾ ਵੀ ਨਹੀਂ ਵੱਜਣ ਦਿੰਦਾ ਹੈਗਾ। ਉਹ ਚਾ ਨਹੀਂ ਮਾਰਦਾ।
ਪਿੱਲਰ ਲਾਉਣੇ ਨਹੀਂ, ਪਿੱਲਰ ਲਾਉਣੇ ਨਹੀਂ।
ਪਿੱਲਰ ਲਵਾ ਲਵਾ ਕੇ ਛੱਡੇ ਹੈ।
ਪਿੱਲਰ ਲਾਤੇ ਦੇਖ ਲੈ।
ਇਹਨੂੰ ਵੀ ਤਾਂ 12 ਐਤਵਾਰ ਦੀ ਛੁੱਟੀ ਹੁੰਦੀ ਆ।
ਪੈ ਗਈ ਨਾਲ।
ਹਿੱਲੂਗੀ ਨਹੀਂ।
ਕੰਮ ਵੀ ਅੱਧਾ ਰਹਿ ਗਿਆ ਹੁਣ, ਦੇ ਮਿੱਟੀ ਰਹਿ ਗਈ ਸਾਡੀ ਹਲੇ।
ਕਿਹੜੀ ਪਰਲੀ? ਉਹ ਵੀ ਲੱਗ ਜਾਣੀ ਗੱਲ, ਉਹ ਇੰਨਾ ਕਾ ਵਧੀਆ ਤਾਂ ਬਣ ਗਈ।
ਚਲਾ ਕੇ ਗੇਟ ਲਾਉਣ ਲਾ ਦੇਣਾ, ਜਦੇ ਰੇਹੜੀਆਂ ਸਿੱਟ ਦੇਣੀਆਂ।
ਹਾਂ ਹਾਂ, ਚੱਲ ਚੱਲ ਠੀਕ ਹੈ ਜੀ।
ਠੀਕ ਹੈ।
ਚਲੋ ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।